ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HR Punjabi Kahaniya ਤੇ। ਮੇਰਾ ਵਿਆਹ ਨਿੱਕੀ ਨਾਲ ਹੋਇਆ ਸੀ। ਕਾਫੀ ਸੁਲਝੀ ਹੋਈ ਕੁੜੀ ਸੀ ਤੇ ਮੈਨੂੰ ਅਜਿਹੀਆਂ ਕੁੜੀਆਂ ਪਸੰਦ ਸੀ। ਪਰ ਮਸਲਾ ਉਸ ਵਕਤ ਹੋਇਆ ਜਦੋਂ ਨਿੱਕੀ ਪ੍ਰੈਗਨੈਂਟ ਹੋਈ। ਡਾਕਟਰ ਨੇ ਉਸ ਨੂੰ ਬੈੱਡ ਰੈਸਟ ਦੀ ਸਲਾਹ ਦੇ ਦਿੱਤੀ ਕਿਉਂਕਿ ਉਹ ਅੰਦਰੂਨੀ ਤੌਰ 'ਤੇ ਕਮਜ਼ੋਰ ਸੀ। ਮੇਰੇ ਘਰ ਵਿੱਚ ਕੋਈ ਵੀ ਅਜਿਹਾ ਨਹੀਂ ਸੀ ਜੋ ਉਸ ਨੂੰ ਬੈੱਡ ਰੈਸਟ 'ਤੇ ਬਿਠਾ ਕੇ ਸੰਭਾਲ ਸਕਦਾ। ਇਸ ਲਈ ਮਜਬੂਰਨ ਮੈਨੂੰ ਆਪਣੀ ਇਹ ਗੱਲ ਆਪਣੀ ਸੱਸ ਦੇ ਸਾਹਮਣੇ ਰੱਖਣੀ ਪਈ, ਕਿਉਂਕਿ ਮੈਂ ਮੁੰਬਈ 'ਚ ਇਕੱਲਾ ਰਹਿੰਦਾ ਸੀ। ਮੇਰਾ ਇਸ ਦੁਨੀਆ 'ਚ ਕੋਈ ਨਹੀਂ ਸੀ, ਨਾ ਮੇਰਾ ਕੋਈ ਭਰਾ ਸੀ, ਨਾ ਹੀ ਮੇਰੇ ਕੋਈ ਭੈਣ ਸੀ। ਮੇਰੇ ਮਾਂ-ਬਾਪ ਵੀ ਇਸ ਦੁਨੀਆ ਤੋਂ ਜਾ ਚੁੱਕੇ ਸੀ ਤੇ ਨਿੱਕੀ ਥੋੜ੍ਹਾ ਜਿਹਾ ਤੁਰਦੀ ਫਿਰਦੀ ਤਾਂ ਥੱਕ ਜਾਂਦੀ। ਸੱਸ ਨੇ ਜਦੋਂ ਮੇਰੀ ਇਹ ਗੱਲ ਸੁਣੀ ਤਾਂ ਮੇਰੀ ਛੋਟੀ ਸਾਲੀ ਨੂੰ ਮੇਰੇ ਨਾਲ ਭੇਜਣ ਦੇ ਲਈ ਤਿਆਰ ਹੋ ਗਈ। ਉਹ ਸਿਰਫ ਹਾਲੇ 20 ਸਾਲ ਦੀ ਸੀ, ਪਰ ਸ਼ਾਇਦ ਥੋੜ੍ਹੀ ਜਿਹੀ ਚੁਲਬੁਲੀ ਸੀ। ਸਾਡੇ ਵਿਆਹ ਉੱਤੇ ਵੀ ਉਹ ਮੁਸਕਰਾ-ਮੁਸਕਰਾ ਕੇ ਮੈਨੂੰ ਦੇਖਦੀ ਰਹਿੰਦੀ। ਮੈਂ ਵੀ ਅੱਗਿਓਂ ਉਸ ਦੀ ਮੁਸਕਰਾਹਟ ਦਾ ਜਵਾਬ ਮੁਸਕਰਾਹਟ ਦੇ ਨਾਲ ਦਿੱਤਾ ਤਾਂ ਸ਼ਰਮਾਉਣ ਲੱਗੀ, ਦੁਪੱਟਾ ਮੂੰਹ 'ਚ ਪਾ ਕੇ ਡਰਾਇੰਗ ਰੂਮ ਤੋਂ ਬਾਹਰ ਚਲੀ ਗਈ। ਉਸ ਦੀ ਇਹ ਹਰਕਤ ਮੈਨੂੰ ਥੋੜ੍ਹੀ ਅਜੀਬ ਲੱਗੀ, ਪਰ ਫਿਰ ਮੈਂ ਕੋਈ ਜ਼ਿਆਦਾ ਧਿਆਨ ਨਾ ਦਿੱਤਾ। ਉੱਧਰ ਉਹ ਡਰਾਇੰਗ ਰੂਮ ਦੇ ਦਰਵਾਜ਼ੇ 'ਤੇ ਖੜ੍ਹੀ ਮੇਰੀ ਪਤਨੀ ਤੇ ਮੇਰੀ ਸੱਸ ਦੀਆਂ ਗੱਲਾਂ ਸੁਣ ਰਹੀ ਸੀ ਤੇ ਮੈਨੂੰ ਦੇਖ ਕੇ ਮੁਸਕਰਾਈ ਜਾ ਰਹੀ ਸੀ ਜਾਂ ਸ਼ਰਮਾ ਰਹੀ ਸੀ, ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਜੇ ਸ਼ਰਮਾ ਵੀ ਰਹੀ ਆ ਤਾਂ ਕਿਉਂ ਸ਼ਰਮਾ ਰਹੀ ਆ। ਮੇਰੀ ਸੱਸ ਨੇ ਉਸ ਨੂੰ ਕਿਹਾ ਕਿ ਪਾਇਲ, ਆਪਣੇ ਕੱਪੜੇ ਬੈਗ ਵਿੱਚ ਪਾ ਲਾ, ਤੇਰੇ ਜੀਜਾ ਜੀ ਤੈਨੂੰ ਲੈਣ ਆਏ ਆ। ਇਹ ਸੁਣ ਕੇ ਉਹ ਫੌਰਨ ਹੀ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਇੱਕ ਛੋਟਾ ਜਿਹਾ ਬੈਗ ਉਸ ਦੇ ਹੱਥ ਵਿੱਚ ਸੀ। ਮੈਂ ਮੋਟਰਸਾਈਕਲ 'ਤੇ ਆਪਣੀ ਸਾਲੀ ਨੂੰ ਲੈਣ ਆਇਆ ਸੀ, ਇਸ ਲਈ ਆਪਣੀ ਮੋਟਰਸਾਈਕਲ 'ਤੇ ਹੀ ਉਸ ਨੂੰ ਮੈਂ ਬਿਠਾ ਲਿਆ। ਮੈਂ ਉਸ ਦਾ ਸਮਾਨ ਅੱਗੇ ਰੱਖਿਆ ਤੇ ਉਹ ਪਿੱਛੇ ਬੈਠਣ ਦਾ ਇਸ਼ਾਰਾ ਕੀਤਾ। ਹਾਲਾਂਕਿ ਮੋਟਰਸਾਈਕਲ ਦੇ ਪਿੱਛੇ ਸਟੈਂਡ ਲੱਗਿਆ ਹੋਇਆ ਸੀ, ਪਰ ਉਸ ਨੇ ਮੈਨੂੰ ਮੋਢਿਆਂ ਤੋਂ ਫੜਿਆ। ਇੱਥੋਂ ਤੱਕ ਤਾਂ ਗੱਲ ਸਮਝ ਵਿੱਚ ਆਉਂਦੀ ਸੀ। ਉਹ ਮੇਰੇ ਨਾਲ ਬੈਠ ਗਈ। ਮੈਂ ਮੋਟਰਸਾਈਕਲ ਚਲਾਉਣਾ ਸ਼ੁਰੂ ਕਰ ਦਿੱਤਾ, ਪਰ ਜਿਵੇਂ ਹੀ ਅੱਧਾ ਰਸਤਾ ਤੈਅ ਹੋਇਆ, ਉਸ ਨੇ ਆਪਣੇ ਹੱਥ ਮੋਢੇ ਤੋਂ ਹਟਾ ਕੇ ਮੇਰੀ ਕਮਰ 'ਤੇ ਰੱਖ ਲਏ ਤੇ ਫਿਰ ਹੌਲੀ-ਹੌਲੀ ਉਹ ਮੇਰੇ ਕਰੀਬ ਹੋਣ ਲੱਗੀ। ਆਪਣੀਆਂ ਦੋਨਾਂ ਬਾਹਾਂ ਨੂੰ ਕਮਰ ਦੇ ਕੋਲ ਦੀ ਲੰਘਾ ਕੇ ਮੇਰਾ ਸੀਨਾ ਫੜ ਚੁੱਕੀ ਸੀ ਅਤੇ ਮੇਰੇ ਬਿਲਕੁਲ ਨਾਲ ਜੁੜ ਕੇ ਬੈਠ ਗਈ। ਮੋਟਰਸਾਈਕਲ ਚਲਾਉਂਦੇ-ਚਲਾਉਂਦੇ ਮੈਂ ਬੜੀ ਜ਼ੋਰ ਨਾਲ ਝਟਕਾ ਲੱਗਿਆ। ਸ਼ੁਕਰ ਆ ਕਿ ਹਾਲੇ ਮੇਨ ਰੋਡ 'ਤੇ ਨਹੀਂ ਸੀ, ਵਰਨਾ ਇਸ ਤਰ੍ਹਾਂ ਹੋਣ ਨਾਲ ਬੁਖਲਾਹਟ ਦੀ ਵਜ੍ਹਾ ਨਾਲ ਸ਼ਾਇਦ ਐਕਸੀਡੈਂਟ ਹੀ ਨਾ ਕਰਵਾ ਬੈਠਦਾ। ਮੈਂ ਇੱਕਦਮ ਨਾਲ ਮੋਟਰਸਾਈਕਲ ਸਾਈਡ 'ਤੇ ਖੜ੍ਹਾ ਕਰਕੇ ਕਿਹਾ, ਇਹ ਤੂੰ ਕੀ ਕਰ ਰਹੀ ਆਂ ਪਾਇਲ? ਹਟਾ ਆਪਣੇ ਹੱਥ। ਮੇਰੇ ਤੇਜ਼ ਬੋਲਣ ਨਾਲ ਉਹ ਸ਼ਾਇਦ ਘਬਰਾ ਗਈ। ਉਸ ਨੇ ਫੌਰਨ ਹੀ ਆਪਣੇ ਹੱਥ ਪਿੱਛੇ ਕਰ ਲਏ। ਮੈਂ ਕਿਹਾ, ਪਿੱਛੇ ਸਟੈਂਡ ਮੌਜੂਦ ਆ ਤੇ ਜੇ ਤੂੰ ਫੜਨਾ ਹੀ ਆ ਤਾਂ ਮੇਰੇ ਮੋਢੇ 'ਤੇ ਹੱਥ ਰੱਖ ਸਕਦੀ ਆਂ ਜਾਂ ਸਟੈਂਡ ਨੂੰ ਫੜ ਲਾ। ਮੈਨੂੰ ਅੱਜ ਤੱਕ ਕਦੇ ਕਿਸੇ ਨੇ ਇਸ ਤਰ੍ਹਾਂ ਨਹੀਂ ਫੜਿਆ। ਕਦੇ ਕੋਈ ਕੁੜੀ ਮੇਰੇ ਨਾਲ ਇਸ ਤਰ੍ਹਾਂ ਜੁੜ ਕੇ ਨਹੀਂ ਬੈਠੀ। ਮੇਰੀ ਗੱਲ ਸੁਣ ਕੇ ਪਾਇਲ ਵਾਪਸ ਤੋਂ ਸਹੀ ਹੋ ਗਈ।
ਮੈਂ ਉਸ ਨੂੰ ਘਰ ਲੈ ਆਇਆ। ਨਿੱਕੀ ਉਸ ਨੂੰ ਦੇਖ ਕੇ ਬਹੁਤ ਹੀ ਖੁਸ਼ ਸੀ। ਸਾਰਾ ਕੰਮ ਨਿੱਕੀ ਨੇ ਪਾਇਲ ਦੇ ਸਿਰ 'ਤੇ ਪਾ ਦਿੱਤਾ। ਨਾਸ਼ਤਾ ਤੱਕ ਨਿੱਕੀ ਦੇ ਕਮਰੇ ਵਿੱਚ ਲਿਆ ਕੇ ਦਿੰਦੀ। ਮੇਰੇ ਆਫ਼ਿਸ ਦੇ ਕੱਪੜੇ ਵੀ ਉਹੀ ਪ੍ਰੈਸ ਕਰਦੀ। ਮੈਂ ਆਪਣੇ ਵਾਸ਼ਰੂਮ ਤੋਂ ਨਹਾ ਰਿਹਾ ਸੀ। ਅਕਸਰ ਨਿੱਕੀ ਦੀ ਜਦੋਂ ਵੀ ਤਬੀਅਤ ਖ਼ਰਾਬ ਹੁੰਦੀ ਤਾਂ ਉਹ ਕਮਰੇ 'ਚੋਂ ਬਾਹਰ ਨਿਕਲ ਕੇ ਲਾਊਂਜ ਵਿੱਚ ਬਣੀ ਹੋਈ ਬਾਲਕਨੀ 'ਚ ਚਲੀ ਜਾਂਦੀ। ਹੁਣ ਵੀ ਉਹ ਬਾਲਕਨੀ 'ਚ ਜਾ ਚੁੱਕੀ ਸੀ। ਕਮਰਾ ਬਿਲਕੁਲ ਖਾਲੀ ਸੀ। ਪਾਇਲ ਮੇਰੇ ਕੱਪੜੇ ਪ੍ਰੈਸ ਕਰ ਰਹੀ ਸੀ। ਜਦੋਂ ਮੈਂ ਵਾਸ਼ਰੂਮ 'ਚੋਂ ਬਾਹਰ ਨਿਕਲਿਆ ਤਾਂ ਸਿਰਫ਼ ਤੌਲੀਏ ਵਿੱਚ ਸੀ। ਪਰ ਜਿਵੇਂ ਹੀ ਮੈਂ ਕਮਰੇ 'ਚ ਆਇਆ ਤਾਂ ਆਪਣੇ ਸਾਹਮਣੇ ਪਾਇਲ ਨੂੰ ਦੇਖ ਕੇ ਮੇਰਾ ਗੁੱਸੇ ਨਾਲ ਬੁਰਾ ਹਾਲ ਹੋ ਗਿਆ। ਉਹ ਸ਼ਾਇਦ ਮੇਰੇ ਪ੍ਰੈਸ ਕੀਤੇ ਹੋਏ ਕੱਪੜੇ ਰੱਖਣ ਆਈ ਸੀ, ਪਰ ਉਹ ਵਾਪਸ ਜਾਣ ਦੀ ਬਜਾਏ ਡਰੈਸਿੰਗ ਟੇਬਲ ਦੇ ਸਾਹਮਣੇ ਖੜ੍ਹੀ ਹੋ ਕੇ ਨਿੱਕੀ ਦੀ ਲਿਪਸਟਿਕ ਲਗਾ ਰਹੀ ਸੀ। ਮੈਨੂੰ ਦੇਖ ਕੇ ਫੌਰਨ ਘਬਰਾ ਗਈ। ਮੈਂ ਕਿਹਾ, ਤੂੰ ਇੱਥੇ ਕੀ ਕਰ ਰਹੀ ਆਂ? ਕੋਈ ਸ਼ਰਮ ਆ ਤੇਰੇ ਅੰਦਰ? ਤਾਂ ਕਹਿਣ ਲੱਗੀ, ਉਹ ਮੈਂ ਬੱਸ। ਮੈਂ ਕਿਹਾ, ਦਫ਼ਾ ਹੋ ਜਾ ਇੱਥੋਂ, ਮੇਰੇ ਕਮਰੇ ਤੋਂ ਬਾਹਰ ਚਲੀ ਜਾ, ਅਜੀਬ ਬੇਵਕੂਫ਼ ਕੁੜੀ ਆਂ ਤਾਂ। ਮੇਰੇ ਘੂਰਨ ਨਾਲ ਮੋਟੇ-ਮੋਟੇ ਹੰਝੂ ਵਹਾਉਂਦੀ ਹੋਈ ਕਮਰੇ ਤੋਂ ਬਾਹਰ ਨਿਕਲ ਗਈ। ਮੈਂ ਗੁੱਸੇ ਨਾਲ ਆਪਣੇ ਕੱਪੜੇ ਬਦਲੇ ਸੀ। ਕਮਰੇ ਤੋਂ ਬਾਹਰ ਆਇਆ ਤਾਂ ਉਹ ਨਿੱਕੀ ਦੇ ਗਲੇ ਲੱਗ ਕੇ ਰੋ ਰਹੀ ਸੀ। ਕਹਿਣ ਲੱਗੀ, ਮੈਨੂੰ ਵਾਪਸ ਛੱਡ ਆ ਉਸਦੀ, ਮੈਂ ਨਹੀਂ ਰਹਿਣਾ ਤੁਹਾਡੇ ਘਰ, ਜੀਜਾ ਜੀ ਹਰ ਵਕਤ ਮੈਨੂੰ ਝਿੜਕਦੇ ਰਹਿੰਦੇ ਆ। ਮੈਨੂੰ ਤੁਹਾਡੀ ਲਿਪਸਟਿਕ ਚੰਗੀ ਲੱਗੀ, ਇਸ ਲਈ ਮੈਂ ਲਾ ਰਹੀ ਸੀ। ਮੈਨੂੰ ਕਮਰੇ ਤੋਂ ਬਾਹਰ ਆਉਂਦਾ ਦੇਖ ਨਿੱਕੀ ਵੀ ਮੈਨੂੰ ਘੂਰਨ ਲੱਗੀ। ਕਹਿਣ ਲੱਗੀ, ਕਮਾਲ ਕਰਦੇ ਹੋ ਤੁਸੀਂ, ਇਹ ਬੱਚੀ ਹੀ ਤਾਂ ਹੈ ਮੇਰੀ ਭੈਣ, ਤੁਸੀਂ ਕਿੰਨੇ ਬੁਰੇ ਤਰੀਕੇ ਨਾਲ ਉਸਨੂੰ ਘੂਰ ਰਹੇ ਸੀ। ਸਾਰਾ ਘਰ ਦਾ ਕੰਮ ਉਸ ਉੱਤੇ ਆਣ ਪਿਆ। ਜਦੋਂ ਮੇਰਾ ਵਿਆਹ ਹੋਇਆ ਸੀ, ਮੈਂ ਤਾਂ ਕਦੇ ਇਸ ਤੋਂ ਕੋਈ ਕੰਮ ਨਹੀਂ ਕਰਵਾਇਆ ਸੀ, ਪਰ ਹੁਣ ਉਹ ਮਜਬੂਰੀ ਦੀ ਵਜ੍ਹਾ ਨਾਲ ਇੱਥੇ ਆ ਗਈ ਤਾਂ ਤੁਹਾਨੂੰ ਆਪਣਾ ਰਵੱਈਆ ਉਸ ਦੇ ਨਾਲ ਚੰਗਾ ਰੱਖਣਾ ਚਾਹੀਦਾ, ਨਾ ਕਿ ਤੁਸੀਂ ਉਸ ਨੂੰ ਝਿੜਕਦੇ ਫਿਰੋ। ਮੈਂ ਨਿੱਕੀ ਨੂੰ ਕੋਈ ਜਵਾਬ ਨਹੀਂ ਦਿੱਤਾ। ਉਸ ਦੀ ਬੇਵਕੂਫ਼ੀ 'ਤੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਣ ਲੱਗਿਆ। ਉਸ ਨੂੰ ਸਮਝਣਾ ਚਾਹੀਦਾ ਸੀ ਕਿ ਕਿਸ ਮੌਕੇ 'ਤੇ ਉਸ ਦੀ ਭੈਣ ਨੂੰ ਕਿੱਥੇ ਹੋਣਾ ਚਾਹੀਦਾ। ਮੈਂ ਬਿਨਾਂ ਨਾਸ਼ਤਾ ਕੀਤੇ ਆਫ਼ਿਸ ਚਲਾ ਗਿਆ। ਮੈਨੂੰ ਪਾਇਲ ਤੋਂ ਚਿੜ ਜਿਹੀ ਹੋਣ ਲੱਗੀ, ਕਿਉਂਕਿ ਉਸ ਦੀਆਂ ਹਰਕਤਾਂ ਹੀ ਕੁਝ ਅਜਿਹੀਆਂ ਸੀ। ਇੱਕ ਵਾਰ ਮੈਂ ਥੱਕਿਆ ਹੋਇਆ ਜਲਦੀ ਘਰ ਆ ਗਿਆ ਤਾਂ ਦੇਖਿਆ ਘਰ ਬਿਲਕੁਲ ਖਾਲੀ ਸੀ। ਮੇਨ ਦਰਵਾਜ਼ੇ ਦੀ ਚਾਬੀ ਮੇਰੇ ਕੋਲ ਹੀ ਹੁੰਦੀ ਸੀ। ਮੈਨੂੰ ਲੱਗਿਆ ਸ਼ਾਇਦ ਪਾਇਲ ਆਪਣੇ ਕਮਰੇ 'ਚ ਹੋਵੇਗੀ, ਕਿਉਂਕਿ ਉਸ ਦੇ ਕਮਰੇ ਦਾ ਦਰਵਾਜ਼ਾ ਬੰਦ ਸੀ। ਮੈਂ ਆਪਣੇ ਕਮਰੇ ਵਿੱਚ ਆਇਆ ਤਾਂ ਨਿੱਕੀ ਮੂੰਹ ਉੱਤੇ ਚਾਦਰ ਲੈ ਕੇ ਸੌਂ ਰਹੀ ਸੀ। ਜਦੋਂ ਤੋਂ ਨਿੱਕੀ ਪ੍ਰੈਗਨੈਂਟ ਹੋਈ ਸੀ, ਮੈਨੂੰ ਆਪਣੇ ਕਰੀਬ ਨਹੀਂ ਆਉਣ ਦਿੰਦੀ ਸੀ। ਕਹਿ ਰਹੀ ਸੀ ਕਿ ਡਾਕਟਰ ਨੇ ਸਾਵਧਾਨੀ ਦੱਸੀ ਆ। ਵੈਸੇ ਉਸ ਨੂੰ ਦੇਖ ਕੇ ਤਾਂ ਮੇਰਾ ਦਿਲ ਕੁਝ ਸ਼ੈਤਾਨੀ ਕਰਨ ਨੂੰ ਚਾਹ ਰਿਹਾ ਸੀ। ਮੈਂ ਕਮਰਾ ਬੰਦ ਕੀਤਾ ਤੇ ਲੌਕ ਕਰ ਦਿੱਤਾ। ਆਪਣੇ ਆਫ਼ਿਸ ਦਾ ਬੈਗ ਮੈਂ ਇੱਕ ਪਾਸੇ ਰੱਖਿਆ ਤੇ ਨਿੱਕੀ ਦੇ ਨਾਲ ਜਾ ਕੇ ਪੈ ਗਿਆ। ਇੱਕ ਮਹੀਨੇ ਤੋਂ ਉਸ ਨੇ ਮੇਰੇ 'ਤੇ ਪਾਬੰਦੀਆਂ ਲਗਾ ਰੱਖੀਆਂ ਸੀ। ਇਸ ਲਈ ਸੋਚਿਆ ਕਿ ਅੱਜ ਮੈਂ ਲੈਂਪ ਆਫ਼ ਕਰ ਦਿੱਤਾ ਅਤੇ ਉਸ ਦਾ ਚਾਦਰ ਚੁੱਕ ਕੇ ਉਸ ਦੇ ਬਿਲਕੁਲ ਕਰੀਬ ਪੈ ਗਿਆ। ਕਹਿਣ ਲੱਗੀ ਕਿ ਇਹ ਤੁਸੀਂ ਕੀ ਕਰ ਰਹੇ ਓ? ਮੈਂ ਉਸ ਦੀ ਗੱਲ ਖ਼ਤਮ ਨਹੀਂ ਹੋਣ ਦਿੱਤੀ। ਮੈਂ ਉਸ ਦੇ ਮੂੰਹ 'ਤੇ ਹੱਥ ਰੱਖ ਦਿੱਤਾ। ਮੈਂ ਕਿਹਾ, ਬਹੁਤ ਤੜਫਾ ਲਿਆ ਤੂੰ ਮੈਨੂੰ। ਅੱਜ ਮੈਂ ਤੇਰੀ ਕੋਈ ਗੱਲ ਨਹੀਂ ਸੁਣਾਂਗਾ। ਹਾਲੇ ਉਸ ਤੋਂ ਪਹਿਲਾਂ ਕਿ ਮੈਂ ਉਸ ਦੇ ਕਰੀਬ ਆਉਂਦਾ, ਬਾਹਰ ਮੇਨ ਗੇਟ ਦੀ ਬੈੱਲ ਵੱਜੀ। ਮੈਨੂੰ ਹੈਰਾਨੀ ਹੋਈ ਕਿ ਇਸ ਵਕਤ ਕੌਣ ਹੋ ਸਕਦਾ। ਮੈਂ ਉਸ ਦੇ ਪਿੱਛੇ ਹਟ ਗਿਆ, ਲੇਕਿਨ ਜਿਵੇਂ ਹੀ ਮੈਂ ਲੈਂਪ ਖੋਲ੍ਹਿਆ ਤਾਂ ਮੇਰੇ ਹੋਸ਼ ਹਵਾਸ਼ ਉੱਡ ਕੇ ਰਹਿ ਗਏ, ਕਿਉਂਕਿ ਨਿੱਕੀ ਦੀ ਜਗ੍ਹਾ ਪਾਇਲ ਪਈ ਸੀ, ਜੋ ਉਸ ਵਕਤ ਬਦਹਵਾਸ ਸੀ ਤੇ ਹੜਬੜਾ ਕੇ ਉੱਠ ਕੇ ਬੈਠ ਗਈ। ਉਸ ਦੇ ਲੰਬੇ ਘਣੇ ਵਾਲ ਖੁੱਲ੍ਹੇ ਪਏ ਸੀ। ਉਹ ਮੇਰੇ ਕਮਰੇ ਵਿੱਚ ਕੀ ਕਰ ਰਹੀ ਸੀ? ਫੌਰਨ ਉਸ ਨੇ ਆਪਣਾ ਦੁਪੱਟਾ ਬੈੱਡ ਤੋਂ ਸਾਈਡ 'ਤੇ ਚੁੱਕਿਆ ਤੇ ਕਮਰੇ ਤੋਂ ਬਾਹਰ ਨਿਕਲ ਗਈ। ਮੇਰਾ ਤਾਂ ਗੁੱਸੇ ਅਤੇ ਸ਼ਰਮਿੰਦਗੀ ਦੇ ਮਾਰੇ ਬੁਰਾ ਹਾਲ ਹੋ ਚੁੱਕਿਆ ਸੀ। ਮਨ 'ਚ ਆਇਆ, ਚੁੱਲੂ ਭਰ ਪਾਣੀ 'ਚ ਡੁੱਬ ਜਾਵਾਂ। ਪਾਇਲ ਕਮਰੇ ਤੋਂ ਜਾ ਚੁੱਕੀ ਸੀ। ਥੋੜ੍ਹੀ ਦੇਰ ਬਾਅਦ ਨਿੱਕੀ ਫੁੱਲਦੀ ਹੋਈ ਸਾਹ ਦੇ ਨਾਲ ਕਮਰੇ ਅੰਦਰ ਆਈ। ਉਸ ਨੇ ਦੁਪੱਟਾ ਲੈ ਰੱਖਿਆ ਸੀ, ਜਿਵੇਂ ਕਿਤੇ ਬਾਹਰ ਤੋਂ ਆਈ ਹੋਵੇ। ਆ ਕੇ ਬੈੱਡ 'ਤੇ ਬੈਠ ਗਈ। ਉਸ ਨੇ ਆਪਣੇ ਸਿਰ ਤੋਂ ਦੁਪੱਟਾ ਇੱਕ ਪਾਸੇ ਉਤਾਰਿਆ। ਕਹਿਣ ਲੱਗੀ, ਤੁਸੀਂ ਆ ਗਏ ਆਫ਼ਿਸ ਤੋਂ? ਮੈਂ ਕਿਹਾ, ਤੂੰ ਕਿੱਥੇ ਗਈ ਸੀ? ਕਹਿਣ ਲੱਗੀ, ਮੇਰੇ ਪੇਟ 'ਚ ਥੋੜ੍ਹੀ ਤਕਲੀਫ਼ ਸੀ, ਇਸ ਲਈ ਮੈਂ ਗੁਆਂਢਣ ਦੇ ਨਾਲ ਡਾਕਟਰ ਦੇ ਕੋਲ ਚਲੀ ਗਈ ਸੀ। ਉਸ ਦੇ ਕੋਲ ਗੱਡੀ ਆ ਨਾ, ਥੋੜ੍ਹੀ ਸਹੂਲੀਅਤ ਹੋ ਗਈ। ਡਾਕਟਰ ਤੋਂ ਚੈੱਕਅਪ ਕਰਵਾ ਕੇ ਹੁਣੇ ਆਈ ਆਂ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਿਆ। ਮੈਂ ਕਿਹਾ, ਕੀ ਹੋਇਆ ਤੈਨੂੰ? ਮੈਨੂੰ ਫ਼ੋਨ ਕਰਕੇ ਕਿਉਂ ਨਹੀਂ ਦੱਸਿਆ? ਕਹਿਣ ਲੱਗੀ, ਕੀ ਹੋ ਗਿਆ ਤੁਹਾਨੂੰ? ਤੁਸੀਂ ਆਫ਼ਿਸ 'ਚ ਹੁੰਦੇ ਓ, ਕੰਮਾਂ 'ਚ ਉਲਝੇ ਹੋਏ ਹੁੰਦੇ ਓ। ਮੈਂ ਤੁਹਾਨੂੰ ਕਿਉਂ ਪਰੇਸ਼ਾਨ ਕਰਦੀ? ਇਸ ਹਾਲਤ ਵਿੱਚ ਔਰਤ ਦੀ ਤਬੀਅਤ ਕੁਝ ਅਜਿਹੀ ਹੀ ਰਹਿੰਦੀ ਆ। ਬਸ ਪਹਿਲੀ ਵਾਰ ਐ ਨਾ, ਇਸ ਲਈ ਮੈਨੂੰ ਥੋੜ੍ਹਾ ਡਰ ਜਿਹਾ ਲੱਗ ਰਿਹਾ। ਡਾਕਟਰ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ। ਕੁਝ ਮੈਡੀਸਨ ਉਸ ਨੇ ਲਿਖ ਕੇ ਦਿੱਤੀ। ਕਹਿਣ ਲੱਗੀ ਕਿ ਉਹ ਮੈਨੂੰ ਕਮਜ਼ੋਰੀ ਲੱਗਦੀ ਜਾ ਰਹੀ ਆ। ਪਰ ਉਸ ਵਕਤ ਮੈਨੂੰ ਫ਼ਿਕਰ ਇਹ ਸੀ ਕਿ ਕਿਤੇ ਪਾਇਲ ਆਪਣੀ ਭੈਣ ਨੂੰ ਕੁਝ ਨਾ ਕਹਿ ਦੇਵੇ। ਮੈਂ ਤਾਂ ਸ਼ਾਇਦ ਨਿੱਕੀ ਨਾਲ ਨਜ਼ਰਾਂ ਵੀ ਨਹੀਂ ਮਿਲਾ ਪਾਉਂਦਾ। ਜੋ ਕੁਝ ਹੋਇਆ ਸੀ, ਉਹ ਇੱਕ ਇਤਫ਼ਾਕ ਹਾਦਸਾ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਆਰਾਮ ਕਰ, ਮੈਂ ਹੁਣੇ ਆਉਨਾਂ। ਮੈਂ ਆਪਣੇ ਕੱਪੜੇ ਬਦਲੇ ਤੇ ਕਮਰੇ ਤੋਂ ਬਾਹਰ ਨਿਕਲ ਆਇਆ। ਪਾਇਲ ਉਸ ਵਕਤ ਕਿਚਨ ਵਿੱਚ ਰੋਟੀਆਂ ਬਣਾਉਣ ਲੱਗੀ ਹੋਈ ਸੀ। ਮੈਂ ਕਿਚਨ 'ਚ ਗਿਆ ਤਾਂ ਉਹ ਰੋਟੀਆਂ ਬਣਾ ਰਹੀ ਸੀ। ਮੈਂ ਉਸ ਦੇ ਕੋਲ ਆ ਕੇ ਖੜ੍ਹਾ ਹੋ ਗਿਆ। ਮੈਨੂੰ ਦੇਖ ਕੇ ਉਸ ਨੇ ਆਪਣੇ ਚਿਹਰੇ ਦਾ ਰੁਖ਼ ਬਦਲ ਲਿਆ। ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ, ਕਿਉਂਕਿ ਗਲਤੀ ਮੇਰੀ ਸੀ, ਪਰ ਕਸੂਰ ਸਿਰਫ਼ ਮੇਰਾ ਇਕੱਲੇ ਦਾ ਨਹੀਂ ਸੀ, ਪਾਇਲ ਦਾ ਵੀ ਸੀ। ਜੇ ਆਰਾਮ ਕਰਨਾ ਹੀ ਸੀ ਤਾਂ ਆਪਣੇ ਕਮਰੇ ਵਿੱਚ ਜਾ ਕੇ ਕਰਦੀ, ਮੇਰੇ ਕਮਰੇ ਵਿੱਚ ਉਸ ਨੂੰ ਪੈਣ ਦੀ ਕੀ ਜ਼ਰੂਰਤ ਸੀ? ਫਿਲਹਾਲ ਮੈਂ ਨਹੀਂ ਚਾਹੁੰਦਾ ਸੀ ਕਿ ਇਹ ਗੱਲ ਨਿੱਕੀ ਤੱਕ ਪਹੁੰਚੇ। ਮੈਂ ਉਸ ਨੂੰ ਕਿਹਾ ਕਿ ਮੇਰੀ ਗੱਲ ਸੁਣ, ਜੋ ਕੁਝ ਵੀ ਹੋਇਆ ਆਪਣੀ ਭੈਣ ਨੂੰ ਕੁਝ ਨਾ ਕਹੀਂ। ਮੇਰਾ ਲਹਿਜ਼ਾ ਥੋੜ੍ਹਾ ਸਖ਼ਤ ਸੀ। ਉਹ ਚੁੱਪ ਰਹੀ। ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਇਹ ਗੱਲ ਥੋੜ੍ਹੀ ਨਰਮੀ ਨਾਲ ਕਰਨੀ ਚਾਹੀਦੀ ਸੀ, ਕਿਤੇ ਮੇਰੇ ਗੁੱਸੇ ਭਰੇ ਤਰੀਕੇ ਨੂੰ ਸੁਣ ਕੇ ਗੱਲ ਖ਼ਰਾਬ ਹੀ ਨਾ ਹੋ ਜਾਵੇ। ਤਾਂ ਮੈਂ ਕਿਹਾ, ਪਾਇਲ, ਦੇਖ, ਜੋ ਕੁਝ ਵੀ ਹੋਇਆ ਉਹ ਇੱਕ ਇਤਫ਼ਾਕ ਸੀ।
ਪਹਿਲਾਂ ਤਾਂ ਤੈਨੂੰ ਮੇਰੇ ਕਮਰੇ ਵਿੱਚ ਸੌਣਾ ਨਹੀਂ ਚਾਹੀਦਾ ਸੀ, ਫਿਰ ਤੂੰ ਮੂੰਹ ਢੱਕ ਕੇ ਚਾਦਰ ਲੈ ਕੇ ਪਈ ਸੀ। ਮੈਂ ਨਹੀਂ ਜਾਣਦਾ ਸੀ, ਮੈਨੂੰ ਲੱਗਿਆ ਕਿ ਤੂੰ ਨਿੱਕੀ ਹੀ ਆਂ। ਪਰ ਫਿਰ ਵੀ ਜੋ ਕੁਝ ਹੋਇਆ ਉਸ ਦੇ ਲਈ ਮੈਂ ਮਾਫ਼ੀ ਚਾਹੁੰਨਾ, ਪਰ ਪਲੀਜ਼ ਇਹ ਗੱਲ ਨਿੱਕੀ ਨੂੰ ਨਾ ਦੱਸੀਂ। ਮੇਰੇ ਨਰਮ ਲਹਿਜੇ ਨੂੰ ਸੁਣ ਕੇ ਉਹ ਕਹਿਣ ਲੱਗੀ ਕਿ ਮੈਨੂੰ ਨਿੱਕੀ ਦੀਦੀ ਨੇ ਕਿਹਾ ਸੀ ਕਿ ਮੈਂ ਉਹਨਾਂ ਦੇ ਕਮਰੇ 'ਚ ਰਹਾਂ। ਮੈਂ ਕਿਹਾ, ਚੱਲ ਠੀਕ ਆ, ਜੋ ਕੁਝ ਹੋ ਗਿਆ ਉਸ ਨੂੰ ਭੁੱਲ ਜਾ। ਉਹ ਫੌਰਨ ਮੇਰੀ ਗੱਲ ਮੰਨ ਗਈ। ਮੈਂ ਸਕੂਨ ਦਾ ਸਾਹ ਲਿਆ। ਫਿਰ ਵਕਤ ਤੇਜ਼ੀ ਨਾਲ ਗੁਜ਼ਰਨ ਲੱਗਿਆ, ਪਰ ਹੌਲੀ-ਹੌਲੀ ਮੇਰੀ ਪਾਇਲ ਨਾਲ ਕਾਫ਼ੀ ਹੱਦ ਤੱਕ ਗੱਲਬਾਤ ਹੋਣੀ ਸ਼ੁਰੂ ਹੋ ਗਈ। ਉਹ ਆਪਣੀ ਕਾਲਜ ਦੀਆਂ ਗੱਲਾਂ ਵੀ ਮੇਰੇ ਨਾਲ ਕਰ ਲਿਆ ਕਰਦੀ, ਪਰ ਨਿੱਕੀ ਦੀ ਹਾਲਤ ਮੈਨੂੰ ਠੀਕ ਨਹੀਂ ਲੱਗ ਰਹੀ ਸੀ। ਜਿਵੇਂ-ਜਿਵੇਂ ਵਕਤ ਗੁਜ਼ਰਨ ਲੱਗਿਆ, ਉਸ ਦਾ ਸਾਹ ਬਹੁਤ ਜ਼ਿਆਦਾ ਫੁੱਲਣ ਲੱਗਿਆ। ਉਸ ਵਿੱਚ ਖੂਨ ਦੀ ਬਹੁਤ ਕਮੀ ਸੀ। ਹਰ ਹਫ਼ਤੇ ਮੈਂ ਕਦੇ ਉਸ ਨੂੰ ਆਇਰਨ ਦੀ ਡਰਿੱਪ ਲਗਵਾਉਂਦਾ, ਕਦੇ ਤਾਕਤ ਦੇ ਇੰਜੈਕਸ਼ਨ ਲਗਵਾਉਂਦਾ। ਉਸ ਦੀਆਂ ਅੱਖਾਂ ਦੇ ਹੇਠਾਂ ਡਾਰਕ ਸਰਕਲ ਪੈ ਗਏ ਸੀ। ਰੰਗਤ ਪੀਲੀ ਹੋਣ ਲੱਗੀ। ਡਾਕਟਰ ਨੇ ਜੁੜਵਾ ਬੱਚੇ ਦੱਸੇ ਸੀ। ਸ਼ਾਇਦ ਇਹੀ ਵਜ੍ਹਾ ਸੀ ਕਿ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। 9 ਮਹੀਨੇ 'ਚ ਤਾਂ ਉਸ ਦੀ ਹਾਲਤ ਅਜਿਹੀ ਹੋ ਚੁੱਕੀ ਸੀ ਕਿ ਮੈਨੂੰ ਉਸ ਦੇ ਲਈ ਵੀਲ ਚੇਅਰ ਲੈਣੀ ਪਈ, ਕਿਉਂਕਿ ਉਹ ਚੱਲਣ ਫਿਰਨ ਦੇ ਬਿਲਕੁਲ ਨਾਕਾਮ ਹੋ ਚੁੱਕੀ ਸੀ। ਡਾਕਟਰ ਸਾਹਿਬ ਨੇ ਆਪਰੇਸ਼ਨ ਦੱਸਿਆ ਸੀ, ਇਸ ਲਈ ਮੈਂ ਤੇ ਪਾਇਲ ਉਸ ਨੂੰ ਹਸਪਤਾਲ ਲੈ ਗਏ। ਪਰ ਉਸ ਦੇ ਆਪਰੇਸ਼ਨ ਵਿੱਚ ਕੰਪਲੀਕੇਸ਼ਨਸ ਪੈਦਾ ਹੋ ਚੁੱਕੇ ਸੀ। ਇੱਕ ਘੰਟੇ ਦੇ ਬਾਅਦ ਲੇਡੀ ਡਾਕਟਰ ਕਮਰੇ ਤੋਂ ਬਾਹਰ ਆਈ। ਨਰਸ ਨੇ ਮੇਰੇ ਹੱਥਾਂ 'ਚ ਮੇਰੇ ਦੋਨੋਂ ਬੇਟੇ ਫੜਾ ਦਿੱਤੇ। ਆਪਣੇ ਬੱਚਿਆਂ ਨੂੰ ਦੇਖ ਕੇ ਮੈਂ ਖੁਸ਼ੀ ਨਾਲ ਪਾਗਲ ਜਿਹਾ ਹੋ ਗਿਆ। ਮੈਂ ਦੋਹਾਂ ਨੂੰ ਆਪਣੀ ਗੋਦੀ 'ਚ ਭਰ ਕੇ ਪਿਆਰ ਕੀਤਾ। ਪਾਇਲ ਨੇ ਮੇਰੇ ਤੋਂ ਇੱਕ ਬੇਟਾ ਲੈ ਲਿਆ, ਪਿਆਰ ਕਰਨ ਲੱਗੀ, ਪਰ ਡਾਕਟਰ ਦੇ ਚਿਹਰੇ ਨੂੰ ਦੇਖ ਕੇ ਮੇਰਾ ਦਿਲ ਤੜਫ ਉੱਠਿਆ। ਮੈਂ ਘਬਰਾਉਂਦੇ ਹੋਏ ਡਾਕਟਰ ਤੋਂ ਨਿੱਕੀ ਦੇ ਬਾਰੇ ਪੁੱਛਿਆ ਤਾਂ ਡਾਕਟਰ ਕਹਿਣ ਲੱਗੀ, ਮਿਸਟਰ ਰੋਹਨ, ਤੁਹਾਡੀ ਪਤਨੀ ਦੀ ਹਾਲਤ ਬਹੁਤ ਖਰਾਬ ਆ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਿਆ। ਮੈਂ ਕਿਹਾ ਕਿ ਉਸ ਨੂੰ ਕੀ ਹੋਇਆ? ਉਹ ਕਹਿਣ ਲੱਗੀ ਕਿ ਉਹ ਸਰਵਾਈਵ ਨਹੀਂ ਕਰ ਪਾ ਰਹੀ, ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਆ, ਉਸ ਦੇ ਕੋਲ ਬਸ ਕੁਝ ਦੇਰ ਬਚੀ ਆ, ਤਾਂ ਤੁਸੀਂ ਪਲੀਜ਼ ਜਾ ਕੇ ਉਸ ਨੂੰ ਮਿਲ ਲਓ। ਇਹ ਸੁਣਨਾ ਸੀ ਕਿ ਮੈਨੂੰ ਲੱਗਿਆ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਕਿਹਾ, ਤੁਸੀਂ ਹੋਸ਼ ਵਿੱਚ ਤਾਂ ਹੋ? ਤੁਸੀਂ ਮੈਨੂੰ ਇਹ ਕੀ ਕਹਿ ਰਹੇ ਹੋ? ਕੁਝ ਨਹੀਂ ਹੋ ਸਕਦਾ ਮੇਰੀ ਨਿੱਕੀ ਨੂੰ। ਮੈਂ ਆਪਣਾ ਬੱਚਾ ਨਰਸ ਨੂੰ ਫੜਾਇਆ ਤੇ ਫੌਰਨ ਕਮਰੇ 'ਚ ਚਲਾ ਗਿਆ। ਉਹ ਚੀਕ-ਚੀਕ ਕੇ ਸਾਹ ਲੈ ਰਹੀ ਸੀ। ਮੈਂ ਉਸ ਦੇ ਕੋਲ ਗਿਆ ਤਾਂ ਉਸ ਦੀਆਂ ਅੱਖਾਂ 'ਚ ਹੰਝੂ ਵਹਿ ਕੇ ਸਿਰਹਾਣੇ ਨਾਲ ਲੱਗ ਚੁੱਕੇ ਸੀ। ਮੈਨੂੰ ਦੇਖ ਕੇ ਬਸ ਹਲਕਾ ਜਿਹਾ ਮੁਸਕਰਾਈ ਤੇ ਮੈਂ ਉਸ ਦੇ ਕੋਲ ਜਾ ਕੇ ਬੈਠ ਗਿਆ। ਉਸ ਦੇ ਦੋਨੋਂ ਹੱਥਾਂ 'ਤੇ ਡਰਿੱਪ ਲੱਗੀ ਹੋਈ ਸੀ। ਮੈਂ ਉਸ ਦਾ ਹੱਥ ਫੜਿਆ। ਮੈਂ ਕਿਹਾ, ਕੁਝ ਨਹੀਂ ਹੋਵੇਗਾ ਤੈਨੂੰ, ਮੈਂ ਪਾਣੀ ਦੇ ਵਾਂਗ ਪੈਸਾ ਵਹਾ ਦੇਵਾਂਗਾ, ਤੂੰ ਠੀਕ ਹੋ ਜਾਵੇਂਗੀ। ਪਰ ਉਹ ਬਹੁਤ ਉਖੜੇ-ਉਖੜੇ ਸਾਹ ਲੈ ਰਹੀ ਸੀ। ਟੁੱਟੇ-ਫੁੱਟੇ ਲਫ਼ਜ਼ਾਂ ਨਾਲ ਬੋਲਣ ਲੱਗੀ। ਕਹਿਣ ਲੱਗੀ, ਤੁਸੀਂ ਕੁਝ ਵੀ ਕਰ ਲਓ, ਪਰ ਮੈਨੂੰ ਪਤਾ ਲੱਗ ਚੁੱਕਿਆ ਕਿ ਮੇਰੇ ਕੋਲ ਵਕਤ ਬਹੁਤ ਥੋੜ੍ਹਾ। ਉਸ ਨੇ ਮੇਰਾ ਹੱਥ ਫੜ ਕੇ ਥੋੜ੍ਹਾ ਜਿਹਾ ਦਬਾਇਆ। ਕਹਿਣ ਲੱਗੀ, ਰੋਹਨ, ਮੇਰੇ ਬੱਚਿਆਂ ਦੇ ਲਈ ਸੌਤੇਲੀ ਮਾਂ ਨਾ ਲੈ ਕੇ ਆਵੀਂ। ਅਜਿਹਾ ਕਰੀਂ, ਪਾਇਲ ਨਾਲ ਵਿਆਹ ਕਰ ਲਈਂ।
ਇਹ ਸੁਣ ਕੇ ਮੈਂ ਹੈਰਾਨੀ ਨਾਲ ਉਸ ਨੂੰ ਦੇਖਿਆ। ਇਸ ਹਾਲਾਤਾਂ ਦੇ ਲਈ ਮੈਂ ਬਿਲਕੁਲ ਵੀ ਤਿਆਰ ਨਹੀਂ ਸੀ। ਮੈਂ ਉਸ ਦੇ ਹੱਥਾਂ ਨੂੰ ਫੜ ਕੇ ਚੁੰਮਣਾ ਸ਼ੁਰੂ ਕਰ ਦਿੱਤਾ। ਉਸ ਦੇ ਚਿਹਰੇ 'ਤੇ ਹੱਥ ਲਗਾਉਣ ਲੱਗਿਆ। ਮੈਂ ਕਿਹਾ, ਅਜਿਹੀਆਂ ਗੱਲਾਂ ਕਿਉਂ ਕਰ ਰਹੀ ਆਂ? ਕੁਝ ਨਹੀਂ ਹੋਵੇਗਾ ਤੈਨੂੰ, ਰੱਬ ਦੇ ਲਈ ਅਜਿਹੀਆਂ ਗੱਲਾਂ ਨਾ ਕਰ। ਪਰ ਉਸ ਦਾ ਸਾਹ ਪੂਰੀ ਤਰ੍ਹਾਂ ਨਾਲ ਉਖੜਨ ਲੱਗਿਆ। ਮੈਂ ਡਾਕਟਰ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਪਾ ਪਾ ਕੇ ਮੈਂ ਪੂਰੇ ਸਟਾਫ ਨੂੰ ਇਕੱਠਾ ਕਰ ਲਿਆ। ਡਾਕਟਰ ਨੇ ਨਰਸ ਤੋਂ ਫੌਰਨ ਆਕਸੀਜਨ ਲਗਵਾਉਣ ਲਈ ਕਿਹਾ। ਪੂਰਾ ਸਟਾਫ ਨਿੱਕੀ ਦੇ ਇਰਦ-ਗਿਰਦ ਖੜ੍ਹਾ ਹੋ ਚੁੱਕਿਆ ਸੀ, ਪਰ ਉਸ ਨੇ ਮੇਰਾ ਹੱਥ ਨਹੀਂ ਛੱਡਿਆ। ਉਹ ਮੈਨੂੰ ਦੇਖੀ ਜਾ ਰਹੀ ਸੀ, ਜਿਵੇਂ ਮੇਰੇ ਤੋਂ ਆਪਣੀ ਆਖਰੀ ਖੁਆਇਸ਼ ਪੂਰੀ ਕਰਨਾ ਚਾਹ ਰਹੀ ਹੋਵੇ, ਜਿਵੇਂ ਮੈਨੂੰ ਅੱਖਾਂ 'ਚ ਸਮਾ ਲੈਣਾ ਚਾਹੁੰਦੀ ਸੀ। ਮੇਰੇ ਹੰਝੂ ਲਗਾਤਾਰ ਵਹਿ ਰਹੇ ਸੀ, ਪਰ ਉਹ ਮੈਨੂੰ ਛੱਡ ਕੇ ਜਾ ਚੁੱਕੀ ਸੀ। ਮੇਰੀ ਗਿਣਤੀ ਉਹਨਾਂ ਮਰਦਾਂ 'ਚ ਹੁੰਦੀ ਸੀ ਜੋ ਆਪਣੀ ਪਤਨੀ ਦੇ ਲਈ ਆਪਣੀਆਂ ਸਾਰੀਆਂ ਖੁਸ਼ੀਆਂ ਤੇ ਜਜ਼ਬਾਤ ਰੱਖਦੇ ਹੋਣ ਅਤੇ ਇੱਕ ਪਤਨੀ ਨਾਲ ਵਫ਼ਾਦਾਰ ਹੁੰਦੇ ਹੋਣ। ਨਿੱਕੀ ਨਾਲ ਮੇਰਾ ਅਜਿਹਾ ਹੀ ਦਿਲੀ ਰਿਸ਼ਤਾ ਸੀ। ਉਸ ਦਾ ਨਿਰਾਲਾ ਮਿਜ਼ਾਜ, ਹੌਲੀ ਬੋਲਣਾ ਮੇਰੇ ਦਿਲ ਵਿੱਚ ਉਸ ਦੇ ਲਈ ਇੱਕ ਅਲੱਗ ਮੁਕਾਮ ਬਣ ਚੁੱਕਿਆ ਸੀ। ਮੈਨੂੰ ਉਸ ਨਾਲ ਬਹੁਤ ਮੁਹੱਬਤ ਸੀ। ਮੈਂ ਕਦੇ ਕਿਸੇ ਕੁੜੀ ਨੂੰ ਨਜ਼ਰ ਚੁੱਕ ਕੇ ਨਹੀਂ ਦੇਖਿਆ ਸੀ। ਮੇਰੇ ਸਾਰੇ ਜਜ਼ਬਾਤ ਸਿਰਫ਼ ਨਿੱਕੀ ਦੇ ਲਈ ਸੀ, ਜੋ ਮੈਨੂੰ ਇਹ ਸਭ ਕਹਿ ਕੇ ਜਾ ਚੁੱਕੀ ਸੀ। ਉਸ ਦੇ ਮੁਰਦਾ ਸਰੀਰ ਨੂੰ ਦੇਖ ਕੇ, ਖੁੱਲ੍ਹੀਆਂ ਅੱਖਾਂ ਨੂੰ ਦੇਖ ਕੇ, ਉਸ ਦੇ ਬੇਜਾਨ ਹੱਥਾਂ ਨੂੰ ਆਪਣੇ ਹੱਥ 'ਚ ਦੇਖ ਕੇ ਮੈਨੂੰ ਲੱਗਿਆ ਜਿਵੇਂ ਅੰਦਰ ਤੋਂ ਕਿਸੇ ਨੇ ਮੇਰੀ ਆਤਮਾ ਖਿੱਚ ਲਈ ਹੋਵੇ। ਮੈਂ ਉਸ ਨੂੰ ਬੇਵੱਸ ਹੋ ਕੇ ਉਠਾਉਣ ਲੱਗਿਆ। ਦੋਹਾਂ ਬਾਹਾਂ ਤੋਂ ਫੜ ਕੇ ਉਸ ਨੂੰ ਝੰਜੋੜਨ ਲੱਗਿਆ ਕਿ ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਹਾਲੇ ਤਾਂ ਆਪਾਂ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕੀਤੀ ਆ। ਪਰ ਉਹ ਤਾਂ ਜਾ ਚੁੱਕੀ ਸੀ। ਡਾਕਟਰ ਨੇ ਮੈਨੂੰ ਕਿਹਾ, ਤੁਸੀਂ ਹੌਸਲਾ ਰੱਖੋ। ਹਾਲੇ ਤੱਕ ਪਾਇਲ ਇਸ ਗੱਲ ਤੋਂ ਅਣਜਾਣ ਸੀ ਕਿ ਨਿੱਕੀ ਸਾਨੂੰ ਛੱਡ ਕੇ ਜਾ ਚੁੱਕੀ ਆ। ਜਦੋਂ ਮੈਂ ਕਮਰੇ ਤੋਂ ਬਾਹਰ ਆਇਆ ਤਾਂ ਕਹਿਣ ਲੱਗੀ, ਦੀਦੀ ਦੀ ਸਿਹਤ ਕਿਵੇਂ ਆ, ਜੀਜਾ ਜੀ? ਮੇਰੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ। ਮੈਂ ਆਪਣੇ ਬੱਚਿਆਂ ਨੂੰ ਉਸ ਦੇ ਹੱਥਾਂ ਤੋਂ ਲਿਆ। ਮੈਂ ਕਿਹਾ, ਉਹ ਸਾਨੂੰ ਛੱਡ ਕੇ ਜਾ ਚੁੱਕੀ ਆ, ਹੁਣ ਕਦੇ ਵਾਪਸ ਨਹੀਂ ਆਵੇਗੀ। ਇਹ ਸੁਣਨਾ ਸੀ ਕਿ ਉਹ ਰੋਣ ਲੱਗੀ, ਕਹਿਣ ਲੱਗੀ, ਤੁਸੀਂ ਝੂਠ ਬੋਲ ਰਹੇ ਹੋ। ਮੈਂ ਆਪਣੀ ਸੱਸ ਨੂੰ ਫੌਰਨ ਫੋਨ ਕਰਨ ਲੱਗਿਆ। ਇਹ ਕਿਆਮਤ ਸੀ ਜੋ ਸਾਡੇ ਉੱਤੇ ਟੁੱਟੀ ਸੀ। ਮੇਰੀ ਸੱਸ ਦਾ ਰੋ-ਰੋ ਕੇ ਬੁਰਾ ਹਾਲ ਸੀ। ਦੋਨੋਂ ਬੱਚੇ ਉਸ ਵਕਤ ਪਾਇਲ ਦੇ ਕੋਲ ਸੀ, ਉਹ ਵੀ ਰੋਈ ਜਾ ਰਹੀ ਸੀ। 2 ਦਿਨ ਪਾਇਲ ਅਤੇ ਮੇਰੀ ਸੱਸ ਮੇਰੇ ਘਰ ਵਿੱਚ ਹੀ ਰਹੀਆਂ। ਫਿਰ ਮੇਰੀ ਸੱਸ ਕਹਿਣ ਲੱਗੀ ਕਿ ਅਸੀਂ ਇਸ ਬੱਚਿਆਂ ਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦੇ ਹਾਂ, ਇੱਥੇ ਉਹਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਵੀ ਨਹੀਂ। ਮੈਂ ਉਸ ਵਕਤ ਕੋਈ ਇਤਰਾਜ਼ ਨਹੀਂ ਕੀਤਾ। ਸਭ ਲੋਕ ਘਰ ਤੋਂ ਜਾ ਚੁੱਕੇ ਸੀ। ਮੈਂ ਇਕੱਲਾ ਆਪਣੇ ਘਰ 'ਚ ਰਹਿ ਗਿਆ। ਮੈਂ ਸੀ ਜਾਂ ਫਿਰ ਨਿੱਕੀ ਦੀਆਂ ਯਾਦਾਂ ਕਿ ਹੁਣੇ ਹੱਸਦੇ ਮੁਸਕਰਾਉਂਦੇ ਹੋਏ ਕਮਰੇ ਤੋਂ ਬਾਹਰ ਨਿਕਲੇਗੀ, ਕਹੇਗੀ, ਰੋਹਨ ਤੁਸੀਂ ਕਿਉਂ ਉਦਾਸ ਹੋ, ਮੈਂ ਇੱਥੇ ਹੀ ਹਾਂ ਤੁਹਾਡੇ ਕੋਲ। ਇੱਕ ਮਹੀਨਾ ਲੰਘ ਚੁੱਕਿਆ ਸੀ। ਮੈਂ ਆਪਣਾ ਆਫਿਸ ਜੁਆਇਨ ਕਰ ਲਿਆ। ਰੋਜ਼ਾਨਾ ਕੁਝ ਦੇਰ ਦੇ ਲਈ ਮੈਂ ਆਪਣੇ ਸਹੁਰੇ ਘਰ ਜਾਂਦਾ, ਆਪਣੇ ਦੋਨੋਂ ਬੇਟਿਆਂ ਦੇ ਨਾਲ ਕੁਝ ਵਕਤ ਗੁਜ਼ਾਰਦਾ, ਵਾਪਸ ਆ ਜਾਂਦਾ। 6 ਮਹੀਨੇ ਇਸ ਤਰ੍ਹਾਂ ਹੀ ਲੰਘ ਗਏ। ਮੇਰੇ ਕਲੀਗਜ਼ ਮੈਨੂੰ ਦੂਜੇ ਵਿਆਹ ਦਾ ਮਸ਼ਵਰਾ ਦੇ ਰਹੇ ਸੀ।
ਪਰ ਮੈਂ ਉਸ ਦੇ ਲਈ ਤਿਆਰ ਨਹੀਂ ਸੀ। ਹੋਸ਼ ਤਾਂ ਮੇਰੇ ਉਸ ਵਕਤ ਉੱਡੇ ਜਦੋਂ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਪਾਇਲ ਦਾ ਰਿਸ਼ਤਾ ਆ ਰਿਹਾ। ਇਸ ਲਈ ਮੈਂ ਆਪਣੇ ਬਾਰੇ ਵਿੱਚ ਸੰਜੀਦਗੀ ਨਾਲ ਕੁਝ ਸੋਚਿਆ, ਕਿਉਂਕਿ ਪਾਇਲ ਦਾ ਆਉਣ ਵਾਲਾ ਰਿਸ਼ਤਾ ਕਾਫ਼ੀ ਚੰਗੇ ਘਰ ਤੋਂ ਆਇਆ ਸੀ। ਮੇਰੀ ਸੱਸ ਦਾ ਇਰਾਦਾ ਸੀ ਕਿ ਉਸ ਦਾ ਵਿਆਹ ਜਲਦੀ ਨਾਲ ਕਰਕੇ ਮੈਂ ਫਰੀ ਹੋ ਜਾਵਾਂ। ਮੇਰੀ ਸੱਸ ਕਹਿਣ ਲੱਗੀ, ਦੇਖੋ, ਰੋਜ਼-ਰੋਜ਼ ਚੰਗੇ ਰਿਸ਼ਤੇ ਨਹੀਂ ਆਉਂਦੇ ਬੱਚਿਆਂ ਦੇ ਤੇ ਉਹ ਲੋਕ ਬਹੁਤ ਇੱਜ਼ਤਦਾਰ ਲੋਕ ਆ, ਵਰਨਾ ਮੈਂ ਇੱਕ ਸਾਲ ਦਾ ਵਕਤ ਲੈ ਲੈਂਦੀ। ਪਾਇਲ ਦੀ ਮੰਗਣੀ ਕਰ ਦਿੱਤੀ, ਉਦੋਂ ਤੱਕ ਤੁਹਾਡੇ ਦੋਨੋਂ ਵੱਡੇ ਬੇਟੇ ਵੱਡੇ ਹੋ ਜਾਂਦੇ ਤੇ ਤੂੰ ਵੀ ਆਪਣੇ ਬਾਰੇ ਵਿੱਚ ਕੁਝ ਚੰਗਾ ਫੈਸਲਾ ਕਰ ਲੈਂਦਾ। ਪਰ ਉਹਨਾਂ ਲੋਕਾਂ ਨੂੰ ਵਿਆਹ ਦੀ ਬਹੁਤ ਜਲਦੀ ਸੀ, ਇਸ ਲਈ ਕੁਝ ਮਹੀਨਿਆਂ 'ਚ ਹੀ ਤੂੰ ਆਪਣੇ ਦੂਜੇ ਵਿਆਹ ਦਾ ਬੰਦੋਬਸਤ ਕਰ ਲਾ। ਮੇਰੀ ਬੁੱਢੀ ਜਾਨ 'ਚ ਇੰਨੀ ਤਾਕਤ ਨਹੀਂ ਕਿ ਮੇਰੇ ਦੋਨੋਂ ਦੋਹਤਿਆਂ ਨੂੰ ਸੰਭਾਲ ਸਕਾਂ, ਵਰਨਾ ਕਦੇ ਵੀ ਮੈਂ ਆਪਣੀ ਬੇਟੀ ਦੀ ਔਲਾਦ ਨੂੰ ਸੌਤੇਲੀ ਮਾਂ ਦੇ ਹਵਾਲੇ ਨਾ ਕਰਦੀ। ਹੰਝੂ ਬਹਾਉਂਦੇ ਹੋਏ ਮੇਰੀ ਸੱਸ ਨੇ ਕਿਹਾ ਸੀ, ਪਰ ਮੈਂ ਗੁੰਮਸੁੰਮ ਬੈਠਾ ਹੋਇਆ ਸੀ। ਦੂਜੀ ਔਰਤ ਨੂੰ ਆਪਣੀ ਜ਼ਿੰਦਗੀ 'ਚ ਲਿਆਉਣ ਦਾ ਮੈਂ ਸੋਚ ਵੀ ਨਹੀਂ ਸਕਦਾ ਸੀ, ਪਰ ਫਿਰ ਮੇਰੇ ਬੱਚੇ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਕੋਈ ਵੀ ਗੈਰ ਔਰਤ ਆਵੇ ਤੇ ਉਹਨਾਂ ਦੇ ਨਾਲ ਸੌਤੇਲਾ ਵਰਤਾਵ ਕਰੇ। ਮੈਂ ਕਿਹਾ, ਤੁਸੀਂ ਪਾਇਲ ਦੇ ਰਿਸ਼ਤੇ ਦੇ ਲਈ ਇਨਕਾਰ ਕਰ ਦਿਓ। ਇਹ ਸੁਣ ਕੇ ਮੇਰੀ ਸੱਸ ਮੈਨੂੰ ਹੈਰਾਨੀ ਨਾਲ ਦੇਖਣ ਲੱਗੀ, ਕਹਿਣ ਲੱਗੀ, ਠੀਕ ਆ ਤੂੰ? ਇਸ ਵਕਤ ਬਹੁਤ ਪਰੇਸ਼ਾਨ ਆ। ਇਆਨ ਅਤੇ ਅਦਾਨ ਦੋਨੋਂ ਛੋਟੇ ਆ, ਪਰ ਇਸ ਦੇ ਲਈ ਖੁਦਗਰਜ਼ੀ ਦਾ ਇਜ਼ਹਾਰ ਨਾ ਕਰ। ਅੱਜ-ਕੱਲ੍ਹ ਚੰਗੇ ਰਿਸ਼ਤੇ ਵੈਸੇ ਵੀ ਬੜੀ ਮੁਸ਼ਕਲ ਨਾਲ ਮਿਲਦੇ ਆ। ਇਸ ਤੋਂ ਪਹਿਲਾਂ ਕਿ ਮੇਰੀ ਸੱਸ ਹੋਰ ਕੁਝ ਕਹਿੰਦੀ, ਮੈਂ ਕਿਹਾ, ਤੁਸੀਂ ਮੇਰਾ ਵਿਆਹ ਪਾਇਲ ਨਾਲ ਕਰ ਦਿਓ। ਤੁਸੀਂ ਜਾਣਦੇ ਹੋ ਕਿ ਮੇਰੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਇਆਨ ਅਤੇ ਅਦਾਨ ਦੇ ਲਈ ਸੌਤੇਲੀ ਮਾਂ ਨਹੀਂ ਲਿਆ ਸਕਦਾ। ਪਾਇਲ ਉਹਨਾਂ ਦੀ ਮਾਸੀ ਆ ਤੇ ਹਾਲੇ ਤੱਕ ਮਾਂ ਬਣ ਕੇ ਹੀ ਉਹਨਾਂ ਨੂੰ ਸੰਭਾਲ ਰਹੀ ਆ। ਜਿਵੇਂ ਦੇਖਭਾਲ ਤੇ ਪਰਵਰਿਸ਼ ਪਾਇਲ ਉਹਨਾਂ ਦੀ ਕਰ ਸਕਦੀ ਆ, ਕੋਈ ਦੂਜੀ ਔਰਤ ਨਹੀਂ ਕਰੇਗੀ। ਮੇਰੇ ਘਰ 'ਚ ਪਾਇਲ ਨੂੰ ਕੋਈ ਮਸਲਾ ਨਹੀਂ ਹੋਵੇਗਾ। ਮੇਰੀ ਗੱਲ ਸੁਣ ਕੇ ਮੇਰੀ ਸੱਸ ਚੁੱਪ ਹੋ ਗਈ, ਕਹਿਣ ਲੱਗੀ, ਮੈਂ ਤੇਰੇ ਪਾਪਾ ਨਾਲ ਗੱਲ ਕਰਕੇ ਤੈਨੂੰ ਦੱਸਾਂਗੀ, ਕਿਉਂਕਿ ਆਉਣ ਵਾਲਾ ਰਿਸ਼ਤਾ ਉਹਨਾਂ ਦੇ ਦੋਸਤ ਦੇ ਬੇਟੇ ਦਾ ਤੇ ਅਸੀਂ ਤਾਂ ਦੱਬੇ ਲਫ਼ਜ਼ਾਂ ਨਾਲ ਹਾਂ ਵੀ ਕਰ ਚੁੱਕੇ ਆਂ। ਮੈਂ ਕਿਹਾ, ਤੁਸੀਂ ਇਨਕਾਰ ਕਰ ਦਿਓ, ਕਿਉਂਕਿ ਮੈਂ ਸਿਰਫ ਪਾਇਲ ਨਾਲ ਹੀ ਵਿਆਹ ਕਰ ਸਕਦਾ, ਕਿਉਂਕਿ ਇੱਕ ਨਿੱਕੀ ਦੀ ਆਖਰੀ ਖੁਆਇਸ਼ ਸੀ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਸਨੇ ਮੇਰਾ ਹੱਥ ਫੜ ਕੇ ਮੈਨੂੰ ਵਾਅਦਾ ਲਿਆ ਸੀ ਕਿ ਮੈਂ ਉਸਦੇ ਬੱਚਿਆਂ ਲਈ ਸੌਤੇਲੀ ਮਾਂ ਨਹੀਂ ਲਿਆਊਂਗਾ, ਤਾਂ ਮੈਨੂੰ ਜੇ ਵਿਆਹ ਕਰਨਾ ਵੀ ਆ ਤਾਂ ਮੈਂ ਪਾਇਲ ਨਾਲ ਕਰੂੰਗਾ। ਇਹ ਗੱਲ ਸੁਣ ਕੇ ਮੇਰੀ ਸੱਸ ਬਿਲਕੁਲ ਚੁੱਪ ਹੋ ਗਈ। ਅਗਲੇ 2 ਦਿਨ ਦੇ ਬਾਅਦ ਜਦੋਂ ਮੈਂ ਗਿਆ ਤਾਂ ਮੇਰੇ ਸੱਸ ਸਹੁਰਾ ਦੋਨੋਂ ਹੀ ਮੇਰੇ ਸਾਹਮਣੇ ਬੈਠੇ ਕਹਿਣ ਲੱਗੇ ਕਿ ਜੇ ਨਿੱਕੀ ਇਹੀ ਖੁਆਇਸ਼ ਸੀ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਕਿਹਾ ਕਿ ਮੈਂ ਇਹ ਵਿਆਹ ਸਾਦਗੀ ਨਾਲ ਕਰਨਾ ਚਾਹੁੰਦਾ। ਇਹ ਗੱਲ ਸੁਣ ਕੇ ਮੇਰੀ ਸੱਸ ਦੇ ਮੱਥੇ 'ਤੇ ਵਲ ਪੈ ਗਏ, ਕਹਿਣ ਲੱਗੀ, ਤੇਰਾ ਦੂਜਾ ਵਿਆਹ, ਪਰ ਪਾਇਲ ਦੀ ਤਾਂ ਪਹਿਲਾ ਹੀ ਆ ਨਾ। ਹਰ ਕੁੜੀ ਦੀ ਆਪਣੀ ਕੋਈ ਨਾ ਕੋਈ ਖੁਆਇਸ਼ ਹੁੰਦੀ ਆ। ਪਹਿਲਾਂ ਹੀ ਉਹ ਆਪਣੀ ਭੈਣ ਦੀਆਂ ਖੁਸ਼ੀਆਂ ਦੀ ਕੁਰਬਾਨੀ ਦੇ ਰਹੀ ਆ, ਸਿਰਫ ਆਪਣੀ ਭੈਣ ਦੀ ਵਜ੍ਹਾ ਨਾਲ। ਇਸ ਲਈ ਉਸ ਦਾ ਵਿਆਹ ਵੈਸੇ ਹੀ ਹੋਵੇਗਾ ਜਿਵੇਂ ਹੁੰਦਾ।
ਆਪਣੀ ਸੱਸ ਦੀ ਗੱਲ ਸੁਣ ਕੇ ਮੈਨੂੰ ਗੁੱਸਾ ਤਾਂ ਬਹੁਤ ਆਇਆ। ਉਹਨਾਂ ਨੂੰ ਸਿਰਫ਼ ਪਾਇਲ ਨਜ਼ਰ ਆ ਰਹੀ ਸੀ। ਪਾਇਲ ਦੀਆਂ ਖੁਸ਼ੀਆਂ ਨਜ਼ਰ ਆ ਰਹੀਆਂ ਸੀ, ਮੈਂ ਨਜ਼ਰ ਨਹੀਂ ਆ ਰਿਹਾ ਸੀ। ਇਹ ਨਜ਼ਰ ਨਹੀਂ ਆ ਰਿਹਾ ਸੀ ਕਿ ਉਹਨਾਂ ਦੀ ਇੱਕ ਬੇਟੀ ਹਮੇਸ਼ਾ ਦੇ ਲਈ ਦੁਨੀਆ ਤੋਂ ਜਾ ਚੁੱਕੀ ਆ। ਮੇਰੇ ਦਿਲ ਵਿੱਚ ਨਾ ਤਾਂ ਵਿਆਹ ਦੀ ਖੁਆਇਸ਼ ਸੀ ਤੇ ਨਾ ਹੀ ਪਤਨੀ ਦੇ ਲਈ ਕੋਈ ਜਜ਼ਬਾਤ। ਪਾਇਲ ਨਾਲ ਵਿਆਹ ਮੇਰੀ ਸਿਰਫ਼ ਮਜਬੂਰੀ ਸੀ, ਪਰ ਮੈਂ ਕੋਈ ਇਤਰਾਜ਼ ਨਹੀਂ ਕੀਤਾ। ਵਿਆਹ ਸਾਡਾ ਬਹੁਤ ਧੂਮ-ਧਾਮ ਨਾਲ ਹੋਇਆ ਸੀ ਤਾਂ ਬਹੁਤ ਸਾਦਗੀ ਨਾਲ ਵੀ ਨਹੀਂ ਹੋਇਆ ਸੀ। ਉਹ ਦੁਲਹਨ ਦੇ ਜੋੜੇ 'ਚ ਬੇਹੱਦ ਸੋਹਣੀ ਲੱਗ ਰਹੀ ਸੀ, ਪਰ ਮੈਂ ਉਸ ਨੂੰ ਨਜ਼ਰ ਭਰ ਕੇ ਵੀ ਨਹੀਂ ਦੇਖਿਆ ਸੀ। ਵਿਦਾ ਹੋ ਕੇ ਉਹ ਮੇਰੇ ਘਰ ਆ ਗਈ। ਮੇਰੇ ਦੋਨੋਂ ਬੇਟੇ ਉਸ ਵਕਤ ਰੋਈ ਜਾ ਰਹੇ ਸੀ। ਉਹ ਕਮਰੇ 'ਚ ਦੁਲਹਨ ਬਣੀ ਬੈਠੀ ਸੀ ਤੇ ਮੈਂ ਬਾਹਰ ਆਪਣੇ ਬੱਚਿਆਂ ਨੂੰ ਚੁੱਪ ਕਰਾ ਰਿਹਾ ਸੀ। ਬੜੀ ਮੁਸ਼ਕਲ ਨਾਲ ਉਹ ਦੋਨੋਂ ਸੁੱਤੇ ਸੀ। ਮੈਂ ਦੋਹਾਂ ਨੂੰ ਮੋਢਿਆਂ ਨਾਲ ਲਾਇਆ ਤੇ ਜਿਵੇਂ ਹੀ ਕਮਰੇ 'ਚ ਦਾਖ਼ਲ ਹੋਣ ਲੱਗਿਆ ਤਾਂ ਮੈਨੂੰ ਪਾਇਲ ਦੀਆਂ ਗੱਲਾਂ ਦੀ ਆਵਾਜ਼ ਆ ਰਹੀ ਸੀ। ਉਹ ਫੋਨ 'ਤੇ ਕਿਸੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ ਤੇ ਜੋ ਗੱਲਾਂ ਉਹ ਕਹਿ ਰਹੀ ਸੀ, ਮੇਰਾ ਦਿਲ ਧੜਕਣਾ ਬੰਦ ਹੋ ਗਿਆ। ਉਹ ਕਹਿ ਰਹੀ ਸੀ ਕਿ ਮੈਂ ਉਸ ਨੂੰ ਸ਼ੁਰੂ ਤੋਂ ਹੀ ਬਹੁਤ ਪਸੰਦ ਕਰਦੀ ਸੀ। ਸ਼ਾਇਦ ਆਪਣੇ ਦੋਸਤ ਨਾਲ ਗੱਲ ਕਰ ਰਹੀ ਸੀ। ਮੈਨੂੰ ਰੋਹਨ ਦੀ ਪਰਸਨੈਲਿਟੀ ਸ਼ੁਰੂ ਤੋਂ ਹੀ ਬਹੁਤ ਚੰਗੀ ਲੱਗਦੀ ਸੀ। ਮੈਨੂੰ ਉਹ ਬਹੁਤ ਚੰਗਾ ਲੱਗਦਾ ਸੀ। ਇਸ ਲਈ ਮੈਂ ਹਮੇਸ਼ਾ ਦੁਆਵਾਂ ਵਿੱਚ ਉਸ ਨੂੰ ਮੰਗਦੀ ਸੀ ਕਿ ਮੇਰਾ ਵਿਆਹ ਜਿਸ ਨਾਲ ਹੋ ਜਾਵੇ, ਉਹ ਵੀ ਬਿਲਕੁਲ ਰੋਹਨ ਵਰਗਾ ਹੀ ਹੋਵੇ, ਉਸ ਤਰ੍ਹਾਂ ਦੀ ਹੀ ਸ਼ਕਲ ਸੂਰਤ ਵਾਲਾ ਹੋਵੇ, ਅਜਿਹਾ ਹੀ ਮਿਜ਼ਾਜ ਹੋਵੇ ਤੇ ਦੇਖੋ ਮੇਰੀਆਂ ਦੁਆਵਾਂ ਦਾ ਅਸਰ ਕਿ ਮੈਨੂੰ ਰੱਬ ਨੇ ਰੋਹਨ ਨੂੰ ਹੀ ਦੇ ਦਿੱਤਾ। ਇਹ ਸੁਣ ਕੇ ਮੇਰਾ ਦਿਮਾਗ ਘੁੰਮ ਗਿਆ। ਇਸ ਦੀਆਂ ਦੁਆਵਾਂ ਨੇ ਮੇਰੇ ਤੋਂ ਮੇਰੀ ਦੁਨੀਆ ਖੋਹ ਲਈ। ਮੈਨੂੰ ਉਹ ਪਹਿਲਾਂ ਹੀ ਕੁਝ ਖਾਸ ਪਸੰਦ ਨਹੀਂ ਸੀ, ਪਰ ਇਹ ਗੱਲ ਸੁਣ ਕੇ ਤਾਂ ਮੈਨੂੰ ਜਿਵੇਂ ਅੱਗ ਹੀ ਲੱਗ ਗਈ। ਕਿਹੋ ਜਿਹੀ ਖੁਦਗਰਜ਼ ਕੁੜੀ ਸੀ, ਸਿਰਫ਼ ਆਪਣਾ ਸੋਚਿਆ ਉਸਨੇ। ਉਸ ਦੀਆਂ ਦੁਆਵਾਂ ਨੇ ਮੇਰੇ ਤੋਂ ਮੇਰੀ ਪਤਨੀ, ਮੇਰੀ ਜੀਵਨ ਸਾਥੀ ਖੋਹ ਲਈ। ਮੈਂ ਬੜੇ ਗੁੱਸੇ ਵਿੱਚ ਕਮਰੇ 'ਚ ਦਾਖ਼ਲ ਹੋਇਆ। ਮੈਨੂੰ ਦੇਖ ਕੇ ਉਸਦੇ ਚਿਹਰੇ ਦੀ ਮੁਸਕਰਾਹਟ ਗਾਇਬ ਹੋ ਗਈ। ਉਸਨੇ ਫੌਰਨ ਹੀ ਫੋਨ ਬੰਦ ਕਰ ਦਿੱਤਾ। ਬੈੱਡ ਤੋਂ ਉੱਠ ਕੇ ਫੌਰਨ ਮੇਰੇ ਕੋਲ ਆਈ। ਮੇਰੀ ਗੋਦ ਵਿੱਚ ਅਯਾਨ ਨੂੰ ਫੜਿਆ ਤੇ ਬੈੱਡ 'ਤੇ ਪਾ ਦਿੱਤਾ। ਮੈਂ ਅਦਾਨ ਨੂੰ ਵੀ ਬੈੱਡ 'ਤੇ ਪਾ ਦਿੱਤਾ। ਦੁਲਹਨ ਦੇ ਜੋੜੇ 'ਚ ਉਸਨੇ ਹਾਰ ਸ਼ਿੰਗਾਰ ਮੇਰੇ ਲਈ ਹੀ ਕਰ ਰੱਖਿਆ ਸੀ। ਹੱਥਾਂ 'ਚ ਚੂੜੇ ਸੀ, ਗਹਿਣੇ ਸੀ, ਖੁਸ਼ ਵੀ ਸੀ। ਜ਼ਾਹਿਰ ਆ ਕਿ ਉਸ ਨੂੰ ਉਸ ਦੀ ਮੁਹੱਬਤ ਜੋ ਮਿਲ ਗਈ ਸੀ। ਪਰ ਮੇਰੀ ਦੁਨੀਆ ਉੱਜੜ ਕੇ ਰਹਿ ਗਈ। ਇਸ ਲਈ ਮੈਂ ਸੋਚ ਚੁੱਕਿਆ ਸੀ ਕਿ ਉਸ ਨੂੰ ਛੱਡਾਂਗਾ ਨਹੀਂ। ਦੋਨੋਂ ਬੱਚੇ ਸੌਂ ਚੁੱਕੇ ਸੀ। ਉਹ ਬੈੱਡ 'ਤੇ ਬੈਠ ਗਈ। ਸ਼ਾਇਦ ਇਸ ਖੁਮਾਰ ਵਿੱਚ ਸੀ ਕਿ ਮੈਂ ਹੁਣ ਉਸ ਦੇ ਕੋਲ ਬੈਠਾਂਗਾ, ਉਸ ਦੇ ਹੁਸਨ ਦੀ ਤਾਰੀਫ਼ ਕਰੂੰਗਾ, ਉਸ ਨੂੰ ਮੂੰਹ ਦਿਖਾਈ ਦਾ ਤੋਹਫ਼ਾ ਦੇਊਂਗਾ ਤੇ ਉਸ ਨਾਲ ਬਹੁਤ ਮੁਹੱਬਤ ਨਾਲ ਪੇਸ਼ ਆਊਂਗਾ। ਮੈਂ ਬੜੇ ਸਖ਼ਤ ਲਹਿਜੇ 'ਚ ਉਸ ਨੂੰ ਕਿਹਾ ਕਿ ਤੂੰ ਇਹ ਕੀ ਕਰ ਰਹੀ ਆਂ? ਇੱਥੇ ਕਿਉਂ ਬੈਠੀ ਆਂ? ਖੜ੍ਹੀ ਹੋ ਇੱਥੋਂ। ਮੇਰੇ ਸਖ਼ਤ ਲਹਿਜੇ ਨੂੰ ਸੁਣ ਕੇ ਉਹ ਫੌਰਨ ਖੜ੍ਹੀ ਹੋ ਗਈ। ਮੈਨੂੰ ਹੈਰਾਨੀ ਨਾਲ ਦੇਖਣ ਲੱਗੀ। ਮੈਂ ਕਿਹਾ, ਤੂੰ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਦੁਲਹਨ ਬਣੀ ਤਾਂ ਬਿਲਕੁਲ ਵੀ ਨਹੀਂ। ਜਾ, ਜਾ ਕੇ ਕੱਪੜੇ ਬਦਲ ਕੇ ਆ ਤੇ ਉਤਾਰ ਇਹ ਸਭ ਕੁਝ।
ਮੇਰਾ ਗੁੱਸਾ ਦੇਖ ਕੇ ਉਹ ਹੱਕੀ-ਬੱਕੀ ਮੇਰੇ ਵੱਲ ਦੇਖਣ ਲੱਗੀ। ਉਸ ਨੂੰ ਇਹ ਦੇਖ ਕੇ ਮੈਂ ਬੜੇ ਗੁੱਸੇ ਨਾਲ ਇਹ ਸਭ ਕੁਝ ਕਿਹਾ ਸੀ। ਮੈਂ ਕਿਹਾ, ਪੰਜਾਬੀ ਸਮਝ 'ਚ ਨਹੀਂ ਆਉਂਦੀ ਕੀ ਕਹਿ ਰਿਹਾ ਮੈਂ? ਜਾ ਇੱਥੋਂ ਤੇ ਆਪਣੇ ਕੱਪੜੇ ਬਦਲ। ਤੂੰ ਇਸ ਘਰ ਵਿੱਚ ਸਿਰਫ਼ ਮੇਰੇ ਬੱਚਿਆਂ ਦੀ ਮਾਂ ਦੀ ਹੈਸੀਅਤ ਨਾਲ ਆਈ ਆਂ। ਮੇਰੇ ਉੱਤੇ ਤੇਰਾ ਕੋਈ ਹੱਕ ਨਹੀਂ। ਮਜਬੂਰੀ ਨਾਲ ਵਿਆਹ ਕੀਤਾ ਮੈਂ ਤੇਰੇ ਨਾਲ। ਮੁਹੱਬਤ ਮੈਨੂੰ ਆਪਣੀ ਪਤਨੀ ਨਿੱਕੀ ਨਾਲ ਹੀ ਸੀ ਤੇ ਉਸ ਨਾਲ ਹੀ ਰਵੇਗੀ। ਮੇਰੇ ਤੋਂ ਕੋਈ ਵੀ ਉਮੀਦ ਨਾ ਰੱਖੀਂ। ਬਾਕੀ ਤੈਨੂੰ ਮੇਰੇ ਘਰ 'ਚ ਕੋਈ ਤਕਲੀਫ਼ ਨਹੀਂ ਮਿਲੇਗੀ। ਖਾ ਪੀ ਐਸ਼ ਕਰ, ਪਰ ਨਾ ਮੇਰੇ ਦਿਲ ਵਿੱਚ ਤੇਰੇ ਲਈ ਕੋਈ ਜਗ੍ਹਾ, ਨਾ ਹੀ ਜ਼ਿੰਦਗੀ 'ਚ। ਇਹ ਕਹਿ ਕੇ ਮੈਂ ਬਾਹਰ ਜਾਣ ਲੱਗਿਆ। ਦਰਵਾਜ਼ੇ ਦੇ ਕੋਲ ਜਾ ਕੇ ਰੁਕ ਗਿਆ। ਮੈਂ ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਦੇ ਨਾਲ ਇੱਥੇ ਹੀ ਸੌਂ ਜਾਵੀਂ, ਮੈਂ ਅੱਜ ਦੇ ਬਾਅਦ ਦੂਜੇ ਕਮਰੇ 'ਚ ਸੌਂ ਜਾਇਆ ਕਰੂੰਗਾ। ਇਹ ਕਹਿ ਕੇ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਜ਼ੋਰ ਨਾਲ ਬੰਦ ਕਰ ਗਿਆ। ਆਪਣੇ ਕਮਰੇ 'ਚ ਜਾ ਕੇ ਪੈ ਗਿਆ। ਮੈਨੂੰ ਵਾਰ-ਵਾਰ ਪਾਇਲ 'ਤੇ ਗੁੱਸਾ ਆ ਰਿਹਾ ਸੀ ਕਿ ਕਿਹੋ ਜਿਹੀ ਖੁਦਗਰਜ਼ ਭੈਣ ਸੀ ਉਹ, ਜੋ ਆਪਣੇ ਹੀ ਜੀਜੇ 'ਤੇ ਘਟੀਆ ਨਜ਼ਰ ਰੱਖਦੀ ਸੀ। ਉਸ ਨੂੰ ਸ਼ਰਮ ਨਹੀਂ ਆਉਂਦੀ? ਜੇ ਦੇਖਿਆ ਜਾਵੇ ਤਾਂ ਜੀਜੇ ਦਾ ਰਿਸ਼ਤਾ ਵੱਡੇ ਭਾਈ ਵਰਗਾ ਹੁੰਦਾ। ਕਿਹੋ ਜਿਹੀ ਕੁੜੀ ਸੀ ਜਿਸ ਨੇ ਭੈਣ ਦੇ ਸੁਹਾਗ 'ਤੇ ਨਜ਼ਰ ਰੱਖੀ ਹੋਈ ਸੀ। ਮੈਨੂੰ ਉਸ ਦੀ ਹਰਕਤ ਯਾਦ ਆਉਣ ਲੱਗੀ। ਇਸ ਦਾ ਮਤਲਬ ਉਹ ਜੋ ਕੁਝ ਕਰ ਰਹੀ ਸੀ, ਜਾਣ ਬੁੱਝ ਕੇ ਕਰ ਰਹੀ ਸੀ। ਜਾਣ ਬੁੱਝ ਕੇ ਉਹ ਮੇਰੇ ਕਮਰੇ ਵਿੱਚ ਪਈ ਸੀ। ਜਾਣ ਬੁੱਝ ਕੇ ਮੋਟਰਸਾਈਕਲ 'ਤੇ ਮੇਰੇ ਨਾਲ ਚਿਪਕ ਕੇ ਬੈਠੀ ਸੀ। ਇਹ ਸਭ ਗੱਲਾਂ ਸੋਚ-ਸੋਚ ਕੇ ਮੇਰਾ ਖੂਨ ਖੌਲ ਉੱਠਿਆ। ਇੰਨਾ ਸੋਚ ਚੁੱਕਿਆ ਸੀ ਕਿ ਇਸ ਕੁੜੀ ਨੂੰ ਅਜਿਹਾ ਮਜ਼ਾ ਚਖਾਵਾਂਗਾ ਕਿ ਜ਼ਿੰਦਗੀ ਭਰ ਯਾਦ ਰੱਖੇਗੀ। ਨਾ ਜਾਣੇ ਉਸ ਨੇ ਕਿਸ ਤਰ੍ਹਾਂ ਦੀਆਂ ਦੁਆਵਾਂ ਮੰਗੀਆਂ ਸੀ ਕਿ ਮੇਰੀ ਪਤਨੀ ਨੂੰ ਹੀ ਮੇਰੇ ਤੋਂ ਦੂਰ ਕਰ ਦਿੱਤਾ ਰੱਬ ਨੇ। ਆਪਣੀ ਹੀ ਭੈਣ ਦੇ ਲਈ ਉਹ ਮਰਨ ਦੀਆਂ ਦੁਆਵਾਂ ਮੰਗਦੀ ਸੀ ਤਾਂ ਕਿ ਮੈਨੂੰ ਪਾ ਸਕੇ। ਮੈਂ ਜਿੰਨਾ ਪਾਇਲ ਦੇ ਬਾਰੇ ਸੋਚ ਰਿਹਾ ਸੀ, ਓਨਾ ਹੀ ਮੇਰਾ ਦਿਮਾਗ ਖ਼ਰਾਬ ਹੋਣ ਲੱਗਿਆ। ਮੇਰੇ ਬੱਚਿਆਂ ਦੀ ਮਜਬੂਰੀ ਨਾ ਹੁੰਦੀ ਤਾਂ ਮੈਂ ਸ਼ਾਇਦ ਉਸ ਨੂੰ ਕਦੇ ਨਾ ਅਪਣਾਉਂਦਾ। ਅਗਲੀ ਸੁਬਹ ਜਦੋਂ ਮੈਂ ਕਮਰੇ ਤੋਂ ਬਾਹਰ ਨਿਕਲਿਆ ਤਾਂ ਉਸ ਦੀਆਂ ਅੱਖਾਂ ਪੂਰੀ ਤਰ੍ਹਾਂ ਸੁੱਜੀਆਂ ਹੋਈਆਂ ਸੀ। ਸ਼ਾਇਦ ਰਾਤ ਭਰ ਰੋਂਦੀ ਰਹੀ। ਇਹ ਦੇਖ ਕੇ ਮੈਨੂੰ ਬੜਾ ਸਕੂਨ ਮਿਲਿਆ। ਮੈਂ ਥੋੜ੍ਹਾ ਜਿਹਾ ਉਸ ਵੱਲ ਦੇਖਿਆ ਤਾਂ ਨਾਸ਼ਤੇ ਦੇ ਟੇਬਲ 'ਤੇ ਨਾਸ਼ਤਾ ਰੱਖ ਰਹੀ ਸੀ। ਨਾਲ-ਨਾਲ ਇਆਨ ਅਤੇ ਅਦਾਨ ਨੂੰ ਵੀ ਖਵਾ ਰਹੀ ਸੀ। ਤਿਰਛੀ ਨਜ਼ਰ ਨਾਲ ਮੈਨੂੰ ਵੀ ਦੇਖ ਰਹੀ ਸੀ। ਮੈਂ ਬਿਨਾਂ ਉਸ ਦੇ ਵੱਲ ਦੇਖਿਆਂ ਨਾਸ਼ਤਾ ਕੀਤਾ ਤੇ ਆਫ਼ਿਸ ਚਲਾ ਗਿਆ। ਰਾਤ ਨੂੰ ਜਦੋਂ ਮੈਂ ਆਫ਼ਿਸ ਤੋਂ ਆਉਂਦਾ ਤਾਂ ਉਹ ਤਿਆਰ ਹੋ ਕੇ ਮੇਰਾ ਹੀ ਇੰਤਜ਼ਾਰ ਕਰ ਰਹੀ ਹੁੰਦੀ, ਪਰ ਮੈਂ ਉਸ ਨਾਲ ਗੱਲ ਤੱਕ ਨਾ ਕਰਦਾ। ਇੱਕ ਵਾਰ ਮੈਂ ਘਰ ਆਇਆ ਤਾਂ ਕਹਿਣ ਲੱਗੀ, ਕੀ ਹੋਇਆ ਤੁਹਾਨੂੰ? ਮੇਰੇ ਨਾਲ ਕਿਸ ਗੱਲ ਦੀ ਨਾਰਾਜ਼ਗੀ ਆ? ਮੈਂ ਤੁਹਾਨੂੰ ਕੀ ਕਿਹਾ? ਜੇ ਤੁਹਾਡੇ ਦਿਲ 'ਚ ਮੇਰੇ ਲਈ ਕੋਈ ਇੱਜ਼ਤ, ਜਜ਼ਬਾਤ ਨਹੀਂ ਆ ਤਾਂ ਤੁਸੀਂ ਸਿਰਫ਼ ਆਪਣੇ ਬੱਚਿਆਂ ਦੇ ਲਈ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਸੀ ਤਾਂ ਤੁਸੀਂ ਮੇਰੇ ਮਾਂ-ਬਾਪ ਨੂੰ ਸਾਫ਼ ਕਹਿ ਦਿੰਦੇ ਤਾਂ ਕਿ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਠੀਕ ਕਰ ਸਕਦੀ। ਇਹ ਗੱਲ ਸੁਣ ਕੇ ਮੈਂ ਉਸ ਦੇ ਦੋਹਾਂ ਬਾਹਾਂ ਨੂੰ ਫੜ ਕੇ ਉਸ ਦਾ ਚਿਹਰਾ ਨੱਪਿਆ। ਮੈਂ ਆਪਣਾ ਚਿਹਰਾ ਉਸ ਦੇ ਅੱਗੇ ਕੀਤਾ ਤੇ ਕਹਿਰ ਭਰੀਆਂ ਨਜ਼ਰਾਂ ਨਾਲ ਉਸ ਦੀਆਂ ਅੱਖਾਂ 'ਚ ਅੱਖਾਂ ਪਾਉਂਦੇ ਹੋਏ ਕਿਹਾ ਕਿ ਮੈਨੂੰ ਵੀ ਨਹੀਂ ਪਤਾ ਸੀ ਕਿ ਤੂੰ ਇੰਨੀ ਖੁਦਗਰਜ਼ ਹੋ ਸਕਦੀ ਆਂ।
ਆਪਣੀ ਖ਼ੁਦਗਰਜ਼ੀ ਦੀ ਖਾਤਰ ਤੂੰ ਆਪਣੀ ਭੈਣ ਨੂੰ ਹੀ ਮਰਵਾ ਸਕਦੀ ਆਂ। ਇਹ ਸੁਣਨਾ ਸੀ ਕਿ ਉਸ ਦੇ ਚਿਹਰੇ ਦੀ ਰੰਗਤ ਬਦਲਣ ਲੱਗੀ। ਇਹ ਤੁਸੀਂ ਕੀ ਕਹਿ ਰਹੇ ਓ? ਮੈਂ ਕਿਹਾ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਚੁੱਕਿਆਂ, ਤੂੰ ਜੋ ਆਪਣੇ ਦੋਸਤ ਨਾਲ ਕਰ ਰਹੀ ਸੀ। ਮੈਨੂੰ ਵੀ ਜੇ ਪਤਾ ਹੁੰਦਾ ਕਿ ਤੂੰ ਨਿੱਕੀ ਤੇਰੀਆਂ ਗਲਤ ਦੁਆਵਾਂ ਦੀ ਬਦੌਲਤ ਮਰ ਸਕਦੀ ਆ ਤਾਂ ਮੈਂ ਵੀ ਤੇਰੇ ਨਾਲ ਵਿਆਹ ਨਾ ਕਰਦਾ। ਮੇਰੀ ਮਜਬੂਰੀ ਮੇਰੇ ਬੱਚੇ ਆ, ਤਾਂ ਹੀ ਤਾਂ ਮੈਂ ਤੈਨੂੰ ਬਰਦਾਸ਼ਤ ਕਰ ਰਿਹਾਂ, ਵਰਨਾ ਮੈਂ ਤੈਨੂੰ ਧੱਕੇ ਦੇ ਕੇ ਘਰ ਤੋਂ ਬਾਹਰ ਕੱਢ ਦਿੰਦਾ। ਤੂੰ ਮੇਰੇ ਤੋਂ ਮੇਰੀ ਜ਼ਿੰਦਗੀ ਖੋਹ ਲਈ। ਤੈਨੂੰ ਸ਼ਰਮ ਨਹੀਂ ਆਈ ਮੇਰੇ 'ਤੇ ਅਜਿਹੀਆਂ ਨਜ਼ਰਾਂ ਰੱਖਦੇ ਹੋਏ? ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝਦਾ ਸੀ, ਪਰ ਤੇਰੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਅਫ਼ਸੋਸ ਹੋਇਆ, ਇਸ ਲਈ ਸ਼ੁਕਰ ਕਰ ਤੈਨੂੰ ਆਪਣੇ ਘਰ ਵਿੱਚ ਬਰਦਾਸ਼ਤ ਕਰ ਰਿਹਾਂ। ਉਹ ਕਹਿਣ ਲੱਗੀ, ਤੁਸੀਂ ਗਲਤ ਸਮਝ ਰਹੇ ਓ। ਜੋ ਕੁਝ ਤੁਸੀਂ ਸਮਝ ਰਹੇ ਹੋ ਉਹ ਤੁਹਾਡੀ ਗਲਤਫ਼ਹਿਮੀ ਆ। ਪਰ ਮੈਂ ਉਸ ਦੀ ਕੋਈ ਗੱਲ ਨਹੀਂ ਸੁਣੀ। ਫਿਰ ਉਹ ਚੁੱਪ-ਚਾਪ ਰਹਿਣ ਲੱਗੀ, ਸਿੰਪਲ ਕੱਪੜਿਆਂ 'ਚ ਰਹਿਣ ਲੱਗੀ। ਮੇਰੇ ਨਾਲ ਗੱਲ ਵੀ ਨਾ ਕਰਦੀ ਤਾਂ ਬੱਸ ਮੇਰਾ ਕੰਮ ਕਰ ਦਿਆ ਕਰਦੀ। ਵਕਤ ਇਸੇ ਤਰ੍ਹਾਂ ਲੰਘਣ ਲੱਗਿਆ। ਮੇਰੇ ਬੱਚੇ 4 ਸਾਲ ਦੇ ਹੋ ਚੁੱਕੇ ਸੀ। ਮੈਂ ਉਹਨਾਂ ਨੂੰ ਸਕੂਲ 'ਚ ਐਡਮਿਸ਼ਨ ਕਰਵਾ ਦਿੱਤੀ। ਇੱਕ ਦਿਨ ਬੱਚਿਆਂ ਦੀ ਸ਼ਾਪਿੰਗ ਕਰਨ ਦੇ ਲਈ ਮੈਂ ਉਸ ਨੂੰ ਆਪਣੇ ਨਾਲ ਲੈ ਗਿਆ। ਅਸੀਂ ਸ਼ਾਪਿੰਗ ਕਰ ਰਹੇ ਸੀ ਜਦੋਂ ਉਸ ਦੀ ਦੋਸਤ ਪਾਇਲ ਨੂੰ ਪਹਿਚਾਣ ਕੇ ਉਸ ਦੇ ਕੋਲ ਆ ਗਈ ਤੇ ਉਹ ਉਸ ਨੂੰ ਪੁੱਛਣ ਲੱਗੀ ਕਿ ਤੂੰ ਕਿੱਥੇ ਗਾਇਬ ਹੁੰਨੀ ਆਂ, ਨਾ ਫੋਨ 'ਤੇ ਗੱਲ ਕਰਦੀ ਆਂ, ਨਾ ਹੀ ਕੋਈ ਤੇਰਾ ਅਤਾ-ਪਤਾ ਰਹਿੰਦਾ। ਮੈਂ ਉਹਨਾਂ ਦੋਹਾਂ ਨੂੰ ਦੇਖ ਕੇ ਉਸ ਦੁਕਾਨ ਤੋਂ ਬਾਹਰ ਨਿਕਲ ਗਿਆ। ਉਹਨਾਂ ਦੋਹਾਂ ਦੋਸਤਾਂ ਦੇ ਵਿੱਚ ਮੇਰਾ ਕੀ ਕੰਮ ਸੀ? ਮੈਂ ਬੱਚਿਆਂ ਦੇ ਲਈ ਇੱਧਰ-ਉੱਧਰ ਕੁਝ ਚੀਜ਼ਾਂ ਦੇਖਣ ਲੱਗਿਆ। ਕੁਝ ਦੇਰ ਬਾਅਦ ਜਦੋਂ ਮੈਂ ਉਸ ਦੀ ਦੁਕਾਨ 'ਤੇ ਵਾਪਸ ਆਇਆ ਤਾਂ ਉਸ ਦੇ ਦੋਸਤ ਦੀਆਂ ਗੱਲਾਂ ਸੁਣ ਕੇ ਮੈਨੂੰ ਹੈਰਾਨੀ ਹੋਈ। ਉਹ ਕਹਿ ਰਹੀ ਸੀ ਕਿ ਹਾਲੇ ਤੱਕ ਮੇਰੇ ਭਰਾ ਨੇ ਵਿਆਹ ਨਹੀਂ ਕੀਤਾ, ਤੂੰ ਉਸ ਦੇ ਨਾਲ ਚੰਗਾ ਨਹੀਂ ਕੀਤਾ। ਰਿਸ਼ਤਾ ਤੱਕ ਪੱਕਾ ਹੋ ਚੁੱਕਿਆ ਸੀ ਤੇ ਤੂੰ ਆਪਣੀ ਭੈਣ ਦੀ ਖਾਤਰ, ਆਪਣੇ ਭਾਣਜਿਆਂ ਦੀ ਖਾਤਰ ਮੇਰੇ ਭਰਾ ਨੂੰ ਠੁਕਰਾ ਦਿੱਤਾ। ਤੈਨੂੰ ਕੀ ਮਿਲਿਆ ਜ਼ਿੰਦਗੀ ਤੋਂ? ਆਪਣੇ ਆਪ ਨੂੰ ਦੇਖਿਆ? ਤੈਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਤੂੰ ਵਿਆਹੀ ਹੋਈ ਆਂ ਜਾਂ ਤੇਰੇ ਵਿਆਹ ਨੂੰ 4 ਸਾਲ ਹੀ ਲੰਘੇ ਆ। ਆਪਣਾ ਚਿਹਰਾ ਦੇਖ ਕਿੰਨਾ ਮੁਰਝਾ ਗਿਆ, ਨਾ ਹੱਥਾਂ 'ਚ ਗਹਿਣੇ ਆ, ਨਾ ਕੰਨਾਂ 'ਚ, ਚਿਹਰੇ 'ਤੇ ਕੋਈ ਮੇਕਅਪ ਨਹੀਂ। ਕਿਵੇਂ ਜ਼ਿੰਦਗੀ ਗੁਜ਼ਾਰ ਰਹੀ ਆਂ ਤੂੰ? ਜੇ ਮੇਰੇ ਭਰਾ ਨੇ ਤੇਰੇ ਨਾਲ ਮੁਹੱਬਤ ਕੀਤੀ ਸੀ ਤਾਂ ਮੁਹੱਬਤ ਦੇ ਵਾਅਦੇ ਵੀ ਤਾਂ ਤੂੰ ਉਸ ਨਾਲ ਕੀਤੇ ਸੀ। ਪਰ ਆਪਣੇ ਭਾਣਜਿਆਂ ਦੀ ਖਾਤਰ ਜੋ ਕੁਝ ਵਿਆਹ ਦੀ ਰਾਤ ਤੂੰ ਫੋਨ 'ਤੇ ਮੇਰੇ ਭਰਾ ਨੂੰ ਕਿਹਾ ਸੀ, ਉਸ ਨੂੰ ਹਾਲੇ ਵੀ ਉਹ ਗੱਲਾਂ 'ਤੇ ਯਕੀਨ ਨਹੀਂ, ਕਿਉਂਕਿ ਤੇਰੀਆਂ ਅੱਖਾਂ 'ਚ ਆਪਣੀ ਮੁਹੱਬਤ ਦੇ ਲਈ ਜਲਦੇ ਹੋਏ ਦੀਵੇ ਉਸ ਨੇ ਵੀ ਦੇਖੇ ਸੀ। ਤੂੰ ਝੂਠ ਬੋਲਿਆ ਸੀ ਉਸ ਨੂੰ ਤੇ ਉਸ ਨੇ ਤੇਰੇ ਝੂਠ 'ਤੇ ਇਤਬਾਰ ਨਹੀਂ ਸੀ। ਇਹ ਸਭ ਸੁਣ ਕੇ ਮੈਂ ਸੋਚਾਂ 'ਚ ਪੈ ਗਿਆ। ਪਾਇਲ ਕਹਿਣ ਲੱਗੀ ਕਿ ਮੇਰੀ ਭੈਣ ਨੇ ਮੈਨੂੰ ਬਚਪਨ ਤੋਂ ਬਹੁਤ ਪਿਆਰ ਨਾਲ ਪਾਲਿਆ, ਮੇਰੀ ਹਰ ਫਰਮਾਇਸ਼ ਪੂਰੀ ਕਰਦੀ ਸੀ, ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸੀ। ਫਿਰ ਕਿਵੇਂ ਮੁਮਕਿਨ ਸੀ ਕਿ ਉਸ ਦੇ ਬੱਚਿਆਂ ਨੂੰ ਮੈਂ ਸੌਤੇਲੀ ਮਾਂ ਦੇ ਹਵਾਲੇ ਕਰ ਦਿੰਦੀ? ਮੈਂ ਆਪਣੀ ਜ਼ਿੰਦਗੀ 'ਚ ਖੁਸ਼ ਹਾਂ। ਮੈਂ ਸਾਰੀਆਂ ਗੱਲਾਂ ਸਮਝ ਚੁੱਕਿਆ ਸੀ। ਵਿਆਹ ਦੀ ਰਾਤ ਜੋ ਮੈਂ ਗੱਲਾਂ ਸੁਣੀਆਂ ਸੀ, ਉਹ ਪਾਇਲ ਉਸ ਮੁੰਡੇ ਨਾਲ ਕਰ ਰਹੀ ਸੀ ਤਾਂ ਕਿ ਉਹ ਪਿੱਛੇ ਹਟ ਜਾਵੇ ਤੇ ਉਹ ਮੈਂ ਉਸ ਨੂੰ ਗਲਤ ਮਾਇਨੇ ਵਿੱਚ ਲੈ ਗਿਆ। ਮੈਂ ਸੱਚ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਅਤੇ ਪਿਛਲੇ 4 ਸਾਲਾਂ ਤੋਂ ਮੈਂ ਉਸ ਨੂੰ ਸਜ਼ਾ ਦੇ ਰਿਹਾ ਸੀ। ਮੈਂ ਦੁਕਾਨ ਦੇ ਅੰਦਰ ਆ ਗਿਆ। ਪਾਇਲ ਦੀ ਦੋਸਤ ਮੈਨੂੰ ਦੇਖ ਕੇ ਦੁਕਾਨ ਤੋਂ ਬਾਹਰ ਨਿਕਲ ਗਈ।
ਬੱਚਿਆਂ ਦੀ ਸ਼ਾਪਿੰਗ ਕੰਪਲੀਟ ਹੋ ਚੁੱਕੀ ਸੀ। ਮੈਂ ਉਸ ਨੂੰ ਇੱਕ ਚੂੜੀਆਂ ਦੀ ਸਟਾਲ 'ਤੇ ਲੈ ਗਿਆ। ਮੈਂ ਸੁਰਖ ਲਾਲ ਰੰਗ ਦੀਆਂ ਚੂੜੀਆਂ ਕਢਵਾਈਆਂ। ਉਹ ਮੈਨੂੰ ਹੈਰਾਨੀ ਨਾਲ ਦੇਖ ਰਹੀ ਸੀ। ਉਸ ਦੇ ਹੱਥਾਂ ਨੂੰ ਫੜ ਕੇ ਮੈਂ ਖੁਦ ਉਸ ਦੇ ਹੱਥਾਂ 'ਚ ਸੁਰਖ ਲਾਲ ਰੰਗ ਦੀਆਂ ਵੰਗਾਂ ਪਾਈਆਂ। ਉਹ ਪੱਥਰ ਬਣੀਆਂ ਭਿੱਜੀਆਂ ਅੱਖਾਂ ਨਾਲ ਮੈਨੂੰ ਦੇਖ ਰਹੀ ਸੀ। ਮੈਂ ਉਸ ਨੂੰ ਫੈਂਸੀ ਕੱਪੜੇ ਲੈ ਕੇ ਦਿੱਤੇ। ਘਰ ਆ ਕੇ ਮੈਂ ਉਸ ਨੂੰ ਕਿਹਾ ਕਿ ਅੱਜ ਰਾਤ ਨੂੰ ਇਹ ਪਹਿਨ ਕੇ ਤਿਆਰ ਹੋ ਜਾਵੀਂ। ਉਸ ਨੂੰ ਮੈਂ ਕੁਝ ਵੀ ਨਹੀਂ ਕਿਹਾ ਸੀ। ਉਸ ਨੇ ਵੀ ਮੈਨੂੰ ਕੁਝ ਨਹੀਂ ਕਿਹਾ, ਬਿਲਕੁਲ ਚੁੱਪ ਸੀ। ਰਾਤ ਨੂੰ ਜਦੋਂ ਮੈਂ ਕਮਰੇ 'ਚ ਆਇਆ ਤਾਂ ਇਆਣ ਅਤੇ ਅਦਾਨ ਦੋਨੋਂ ਸੌਂ ਰਹੇ ਸੀ। ਉਹ ਚੁੱਪ ਕਰਕੇ ਬੈੱਡ 'ਤੇ ਬੈਠੀ ਸੀ। ਤਿਆਰ ਹੋਣ ਦੇ ਬਾਵਜੂਦ ਉਸ ਦੇ ਚਿਹਰੇ 'ਤੇ ਰੌਣਕ ਨਹੀਂ ਸੀ। ਮੈਂ ਉਸ ਦੇ ਹੱਥਾਂ 'ਚ ਸੋਹਣੇ ਸੋਨੇ ਦੇ ਕੰਗਣ ਪਾਏ ਤੇ ਉਸ ਦੇ ਹੰਝੂ ਵਹਿ ਰਹੇ ਸੀ। ਮੈਂ ਕਿਹਾ, ਮੈਨੂੰ ਮਾਫ਼ ਕਰ ਦੇ, ਮੈਂ ਵਾਕਈ ਗਲਤ ਸੀ। ਮੈਨੂੰ ਤੇਰੇ ਤੋਂ ਸੱਚਾਈ ਜਾਣਨੀ ਚਾਹੀਦੀ ਸੀ। ਮੇਰੀ ਇਹ ਗੱਲ ਸੁਣ ਕੇ ਉਹ ਉੱਚੀ-ਉੱਚੀ ਰੋਣ ਲੱਗੀ। ਮੈਂ ਕਿਹਾ, ਮੈਂ ਵਾਕਈ ਗਲਤ ਸੀ, ਮੈਨੂੰ ਤੇਰੇ ਤੋਂ ਸੱਚਾਈ ਜਾਣਨੀ ਚਾਹੀਦੀ ਸੀ। ਮੇਰੀ ਇਹ ਗੱਲ ਸੁਣ ਕੇ ਉਹ ਫਿਰ ਰੋਣ ਲੱਗੀ, ਕਹਿਣ ਲੱਗੀ, ਮੇਰੇ ਦਿਲ ਵਿੱਚ ਤੁਹਾਡੇ ਲਈ ਪਹਿਲਾਂ ਤੋਂ ਹੀ ਕੋਈ ਫੀਲਿੰਗ, ਕੋਈ ਜਜ਼ਬਾਤ ਨਹੀਂ ਸੀ ਅਤੇ ਸ਼ਾਇਦ ਹੁਣ ਵੀ ਨਹੀਂ। ਬਿਹਤਰ ਆ ਕਿ ਤੁਸੀਂ ਮੈਨੂੰ ਇਆਣ ਅਤੇ ਅਦਾਨ ਦੀ ਮਾਂ ਹੀ ਸਮਝੋ। ਉਹ ਇਹ ਕਹਿ ਰਹੀ ਸੀ ਕਿ ਇਹ ਕਹਿ ਕੇ ਉਹ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ। ਇਸ ਤੋਂ ਪਹਿਲਾਂ ਕਿ ਉਹ ਨਾਰਾਜ਼ ਹੋ ਕੇ ਜਾਂਦੀ, ਮੈਂ ਖੜ੍ਹੇ ਹੋ ਕੇ ਉਸ ਦਾ ਹੱਥ ਫੜ ਲਿਆ ਤੇ ਖਿੱਚ ਕੇ ਆਪਣੇ ਸੀਨੇ ਨਾਲ ਲਾ ਲਿਆ। ਮੈਂ ਕਿਹਾ, ਸੌਰੀ, ਮੈਨੂੰ ਮਾਫ਼ ਕਰ ਦੇ। ਤੇਰੇ ਨਾਲ ਜ਼ਿਆਦਤੀ ਕਰਦੇ ਕਰਦੇ ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰੀ ਇਹ ਆਖਰੀ ਗਲਤੀ ਸਮਝ ਕੇ ਮੈਨੂੰ ਮਾਫ਼ ਕਰ ਦੇ। ਉਹ ਮੇਰੇ ਗਲ ਲੱਗ ਕੇ ਬਹੁਤ ਰੋਈ ਜਾ ਰਹੀ ਸੀ। ਮੈਂ ਉਸ ਨੂੰ ਨਾ ਤਾਂ ਖੁਦ ਤੋਂ ਪਾਸੇ ਕੀਤਾ ਤੇ ਨਾ ਹੀ ਰੋਣ ਤੋਂ ਰੋਕਿਆ। ਮੈਂ ਚਾਹੁੰਦਾ ਸੀ ਕਿ ਉਹ ਆਪਣੇ ਸਾਰੇ ਦਿਲ ਦਾ ਗੁਬਾਰ ਕੱਢ ਦੇਵੇ। ਅੱਜ ਪਹਿਲੀ ਵਾਰ ਮੈਂ ਉਸ ਨੂੰ ਸ਼ੁਕਰੀਆ ਕਹਿਣਾ ਸੀ। ਚੁੱਪ ਕਰਕੇ ਉਸ ਨੂੰ ਸੁਣਨਾ ਸੀ। ਮੈਂ ਜਾਣਦਾ ਸੀ ਕਿ ਇਸ ਤੋਂ ਬਾਅਦ ਖੁਸ਼ੀਆਂ ਹੀ ਸਾਡੇ ਨਸੀਬ ਵਿੱਚ ਹੋਣਗੀਆਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।